ਮੈਂ ਹਾਂ ਤੁਹਾਡਾ ਆਪਣਾ ਦੋਸਤ ਐਂਡ ਹੋਸਟ ਅਜੇ ਸ਼ਿੰਗਾਰੀ। ਅੱਜ ਸਾਡੇ ਸਟੂਡੀਓ ਦੇ ਵਿੱਚ ਆਏ ਆ ਗੁਲਸ਼ਨ ਸ਼ਰਮਾ ਜੀ। ਤਾਂ ਸ਼ਹਿਰ ਦੀ ਕਈ ਸਮੱਸਿਆਵਾਂ ਜਿਹਦੇ ਲਈ ਅੱਜ ਗੱਲ ਕਰਨ ਦੇ ਲਈ ਸਾਡੇ ਨਾਲ ਜਿਹੜੇ ਨੇ ਗੁਲਸ਼ਨ ਸ਼ਰਮਾ ਜੀ ਆਏ ਆ ਸਟੂਡੀਓ 'ਚ। ਗੁਲਸ਼ਨ ਜੀ, ਬਹੁਤ ਬਹੁਤ ਧੰਨਵਾਦ ਕਿ ਅੱਜ ਤੁਸੀਂ ਸਾਡੇ ਸਟੂਡੀਓ 'ਚ ਆਏ ਹੋ।
ਇਹ ਤੁਹਾਡਾ ਧੰਨਵਾਦ ਜੀ ਮੈਨੂੰ ਅੱਜ ਆਪਣੇ ਸਟੂਡੀਓ ਵਿੱਚ ਬੁਲਾਉਣ ਦੇ ਲਈ, ਅਤੇ ਮੈਂ ਆਪਣੇ ਆਪ ਨੂੰ ਬੜਾ ਲੱਕੀ ਸਮਝਦਾ ਕਿ ਮੈਂ ਅੱਜ ਤੁਹਾਡੇ ਨਾਲ ਰੂਬਰੂ ਹੋਣ ਆਇਆ ਅਤੇ ਆਪਾਂ ਸ਼ਹਿਰ ਦੀਆਂ ਸਮੱਸਿਆਵਾਂ ਨੂੰ ਲੈ ਕੇ ਅੱਜ ਗੱਲ ਕਰਾਂਗੇ। ਅਤੇ
ਸ਼ਰਮਾ ਜੀ, ਇੱਕ ਸਵਾਲ ਤੁਹਾਡੇ ਕੋਲ ਹੈ, ਜਿਸ ਤਰ੍ਹਾਂ ਕਿ ਅੱਜ ਸਾਡੇ ਇੱਥੇ ਮੌਜੂਦਾ ਸਰਕਾਰ ਵੱਲੋਂ ਇੱਕ ਪੰਜਾਹ ਕਰੋੜ ਦੀ ਲਾਗਤ ਨਾਲ ਨਵੇਂ ਜਿਹੜੇ ਪ੍ਰੋਜੈਕਟਾਂ ਦੀ ਕੀਤੀ ਗਈ ਹੈ, ਉਦਘਾਟਨ ਕੀਤਾ ਗਿਆ ਵਾ, ਤੁਹਾਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਇਹਨਾਂ ਚੀਜ਼ਾਂ ਨੂੰ?
ਚਲੋ ਵਧੀਆ ਗੱਲ ਹੈ ਜੀ ਕਿ ਕੋਈ ਵੀ ਨਵਾਂ ਕੰਮ ਜਦੋਂ ਹੁੰਦਾ ਵਾ ਗੌਰਮੈਂਟ ਵੱਲੋਂ ਤਾਂ ਉਹ ਸ਼ਲਾਘਾਯੋਗ ਕਦਮ ਹੁੰਦਾ ਹੈ, ਅਤੇ ਅਸੀਂ ਵੀ ਚਲੋ welcome ਕਰਦੇ ਹਾਂ ਕਿ ਨਵਾਂ ਪੁਲ ਬਣੇਗਾ, ਉੱਥੇ ਟੂਰਿਸਟ ਨੂੰ ਜਿਹੜਾ ਫਾਇਦਾ ਮਿਲੇਗਾ ਅਤੇ ਉਹਦਾ ਬੈਨੀਫਿਟ ਮਤਲਬ ਉੱਥੋਂ ਦੇ ਰਹਿਣ ਵਾਲੇ ਨਿਊ ਅੰਮ੍ਰਿਤਸਰ ਦੇ ਵਿੱਚ ਰੈਜ਼ੀਡੈਂਸ ਨੇ ਜਿਹੜੇ, ਉਹਨਾਂ ਨੂੰ ਵੀ ਫਾਇਦਾ ਮਿਲੇਗਾ, ਜਿਹੜੇ ਅੰਮ੍ਰਿਤਸਰ ਤੋਂ ਜਲੰਧਰ ਨੂੰ ਜਾਂਦੇ ਆ ਉਹਨਾਂ ਨੂੰ ਵੀ ਫਾਇਦਾ ਮਿਲੇਗਾ, ਅਤੇ ਜਿਹੜੇ ਬਾਹਰੋਂ ਟੂਰਿਸਟ ਆਉਂਦੇ ਆ ਉਹਨਾਂ ਨੂੰ ਵੀ ਫਾਇਦਾ ਮਿਲੇਗਾ।
ਪਰ ਦੇਖਦੇ ਨਹੀਂ ਪਏ ਕਿਉਂਕਿ ਨਵੇਂ ਉਦਘਾਟਨ ਆਏ ਦਿਨ ਹੋਈ ਜਾ ਰਹੇ ਆ, ਪਰ ਕਿਤੇ ਨਾ ਕਿਤੇ ਦੇਖਿਆ ਜਾਵੇ ਤੇ ਜਿਹੜੇ ਪੁਰਾਣੀਆਂ ਸ਼ਹਿਰ ਦੀਆਂ ਕਈ ਸਮੱਸਿਆਵਾਂ ਵਾ, ਪਚਾਸੀ ਵਾਰਡਾਂ ਤੇ ਪਚਾਸੀ ਦੀ ਪਚਾਸੀ ਵਾਰਡਾਂ ਦੇ ਵਿੱਚ ਇਹ ਸਮੱਸਿਆਵਾਂ ਤਕਰੀਬਨ ਹਰ ਹਲਕੇ ਦੇ ਵਿੱਚ, ਪੰਜੋਂ ਹਲਕੇ ਜਿਹੜਾ ਅੰਮ੍ਰਿਤਸਰ ਦਾ ਸਾਡੇ ਆਪਣਾ east west north zone north ਔਰ ਸੈਂਟਰਲ, ਪੰਜੋਂ ਹਲਕਿਆਂ ਦੇ ਵਿੱਚ ਮੁਸੀਬਤਾਂ ਵਾ, ਕਾਫੀ ਜ਼ਿਆਦਾ ਦਿੱਕਤਾਂ ਵਾ, ਆਏ ਦਿਨ ਲੋਕ ਪਰੇਸ਼ਾਨ ਹੁੰਦੇ ਆ। ਉਹ ਕਿਹਾ ਜਾਂਦਾ ਨਾ ਕਿ ਫੋਰਨ ਦੇ ਵਿੱਚ ਅਗਰ ਪੰਜ ਮਿੰਟ ਦੀ ਪੰਜ ਘੰਟੇ ਦੀ ਬਾਰਿਸ਼ ਹੁੰਦੀ ਹੈ ਤੇ ਪੰਜ ਮਿੰਟ 'ਚ ਪਾਣੀ ਜਿਹੜਾ ਸੜਕਾਂ ਤੋਂ ਗਾਇਬ ਹੋ ਜਾਂਦਾ। ਪਰ ਅਗਰ ਦੇਖਿਆ ਜਾਵੇ ਖਾਸ ਕਰ ਸਾਡੀ ਗੁਰੂ ਨਗਰੀ ਅੰਮ੍ਰਿਤਸਰ ਦੇ ਵਿੱਚ ਅਗਰ ਪੰਜ ਮਿੰਟ ਦੀ ਬਾਰਿਸ਼ ਹੁੰਦੀ ਹੈ ਤੇ ਪੰਜ ਪੰਜ ਦਿਨ ਉਹ ਸੜਕਾਂ ਤੋਂ ਪਾਣੀ ਜਿਹੜਾ ਵਾ ਨਿਕਾਸੀ ਨਹੀਂ ਹੋ ਪਾਉਂਦੀ।
ਬਿਲਕੁਲ ਜੀ, ਆਪਣਾ ਅਜੇ ਸ਼ਿੰਗਾਰੀ ਜੀ, ਬਿਲਕੁਲ ਤੁਸੀਂ ਸਹੀ ਕਿਹਾ ਵਾ ਕਿ ਜਿਸ ਤਰ੍ਹਾਂ ਨਾ ਬਹੁਤ ਸਾਰੇ ਸ਼ਹਿਰ ਦੇ ਕਈ ਇਲਾਕੇ ਨੇ ਜਿਨ੍ਹਾਂ ਨੂੰ ਇਗਨੋਰ ਕੀਤਾ ਜਾ ਰਿਹਾ ਵਾ ਕਿ ਉਹ ਉਹਨਾਂ ਦਾ ਬਜਟ ਵੀ ਇੰਨਾ ਜ਼ਿਆਦਾ ਨਹੀਂ ਹੈ, ਫਿਰ ਵੀ ਨਾ ਉਹਦੇ ਵੱਲ ਧਿਆਨ ਨਹੀਂ ਦਿੱਤਾ ਜਾ ਰਿਹਾ। ਉਹ ਲੋਕਾਂ ਦੇ ਜਿਹੜੇ ਮੂਲਭੂਤ ਸੁਵਿਧਾਵਾਂ ਹੁੰਦੀਆਂ ਉਹਦੇ ਨਾਲ ਜੁੜਿਆ ਹੋਈਆਂ ਚੀਜ਼ਾਂ ਨੇ ਸਾਰੀਆਂ, ਮਗਰ ਉਹਨਾਂ ਵੱਲ ਧਿਆਨ ਨਹੀਂ ਦਿੱਤਾ ਜਾ ਰਿਹਾ, ਜਿਹੜਾ ਉਹ ਜਿਹੜਾ ਧਿਆਨ ਦੇਣਾ ਬਹੁਤ ਜ਼ਰੂਰੀ ਹੈ।
ਜਾਵੇ ਤਾਂ ਵੈਸਟ ਹਲਕੇ ਦੀ ਗੱਲ ਕਰਦੇ ਆ, ਸਾਡੇ ਇੱਥੇ ਇੱਕ ਪੁਲ ਬਣਿਆ ਵਾ ਜਿਹੜਾ ਕਿ ਬਾਈ ਨੰਬਰ ਫਾਟਕ ਦੇ ਉੱਤੇ, ਕਾਫੀ ਜੱਦੋ ਜਹਿਦ ਦੇ ਨਾਲ ਮੈਨੂੰ ਕਾਫੀ ਇੱਥੇ ਮੈਨੂੰ ਕੰਟਰੋਵਰਸੀਆਂ ਵੀ ਹੋਈਆਂ, ਪਰ ਉਹ ਪੁਲ ਬਣ ਤੇ ਗਿਆ।
ਜੀ।
ਪਰ ਅੱਜ ਵੀ ਉੱਥੇ ਦੇਖਦੇ ਪਏ ਤੇ ਆਏ ਦਿਨ ਹਾਦਸਿਆਂ ਦੇ ਜਿਹੜੇ ਕਿ ਉਹ ਸ਼ਿਕਾਰ ਲੋਕ ਹੁੰਦੇ ਪਏ ਆ। ਰੀਸੈਂਟਲੀ ਅਗਰ ਦੇਖਿਆ ਜਾਵੇ ਤਾਂ ਦੋ ਤੋਂ ਤਿੰਨ ਦਿਨ ਪਹਿਲਾਂ ਹੀ ਇੱਕ ਐਕਸੀਡੈਂਟ ਹੋਇਆ ਸੀ, ਤਾਂ ਖੁਦ ਮੌਕੇ ਤੇ ਜਾ ਕੇ ਸਾਡੇ ਅੰਮ੍ਰਿਤਸਰ ਦੇ ਜਿਹੜੇ ਡਿਪਟੀ ਸੀਨੀਅਰ ਮੇਅਰ ਹੈ ਉਹ ਵੀ ਉੱਥੇ ਪਹੁੰਚੇ ਸੀ।
ਜੀ।
ਉਹਨਾਂ ਨੇ ਵੀ ਦੇਖਿਆ ਸੀ ਕਿ ਕਿਤੇ ਨਾ ਕਿਤੇ ਪੁਲ ਦੇ ਵਿੱਚ ਕੋਈ ਨਾ ਕੋਈ ਕਮੀ ਪੇਸ਼ੀ ਹੈਗੀ ਹੈ। ਤਾਂ ਤੁਹਾਨੂੰ ਨਹੀਂ ਲੱਗਦਾ ਕਿ ਸਰਕਾਰ ਇਹਨਾਂ ਚੀਜ਼ਾਂ ਵੱਲ ਜਿਹੜਾ ਧਿਆਨ ਦੇਵੇ ਕਿ ਜਿਹੜੀਆਂ ਚੀਜ਼ਾਂ ਆਲਰੇਡੀ ਹੈ ਸਾਡੇ ਇੱਥੇ ਅੰਮ੍ਰਿਤਸਰ ਦੇ ਵਿੱਚ ਡਿਵੈਲਪ ਹੋ ਚੁੱਕੀਆਂ ਹੋਈਆਂ ਵਾ, ਕਿ ਕਿਤੇ ਨਾ ਕਿਤੇ ਉਹਨੂੰ ਥੋੜ੍ਹਾ ਜਿੰਨਾ ਮੋਡੀਫਾਈਡ ਕੀਤਾ ਜਾਵੇ ਤਾਂ ਕਿ ਰਾਹਗੀਰਾਂ ਵਾਸਤੇ ਕੋਈ ਨਾ ਕੋਈ ਹਾਦਸਾ ਨਾ ਹੋ ਸਕੇ?
ਬਿਲਕੁਲ ਸ਼ਿੰਗਾਰੀ ਜੀ, ਤੁਸੀਂ ਬਿਲਕੁਲ ਸਹੀ ਗੱਲ ਕੀਤੀ ਆ। ਇਹ ਮਤਲਬ ਇੱਕ ਪ੍ਰਸ਼ਨ ਚਿੰਨ੍ਹ ਖੜਾ ਹੁੰਦਾ ਹੈ ਪੁਲ ਦੀ ਡਿਜ਼ਾਇਨਿੰਗ ਤੇ ਕਿ ਜਦੋਂ ਇਹਦੇ ਵਿਚਕਾਰ ਜਿਹੜਾ ਸੈਂਟਰ ਦੇ ਵਿੱਚ ਇਹਨਾਂ ਨੇ ਇੱਕ ਬਣਾਈ ਹੋਈ ਆ, ਉਹ ਉਹ ਡਿਵਾਈਡਰ ਬਣਾਈ ਹੋਈ ਆ, ਉਹਦੇ ਵਿੱਚ ਜਦੋਂ ਕੋਈ ਤੇਜ਼ ਸਪੀਡ ਕੋਈ ਵਾਹਨ ਜਦੋਂ ਕਿਸੇ ਵੇਲੇ ਉਹਦੇ ਨਾਲ ਟਕਰਾਉਂਦਾ ਤੇ ਉਹ ਬੜਾ ਬੁਰੀ ਤਰ੍ਹਾਂ ਡੈਮੇਜ ਹੁੰਦਾ।
ਜੀ ਜੀ ਡਿਵਾਈਡਡ ਜਿਹਾ ਬਣਾ। ਜੀ ਜੀ
ਤੇ ਬੜਾ ਇੱਕ ਪ੍ਰਸ਼ਨ ਚਿੰਨ੍ਹ ਲੱਗਦਾ ਹੈ ਕਿ ਇਹਦੀ ਡਿਜ਼ਾਈਨਿੰਗ ਜਿਹੜੀ ਆ ਕਿ ਇੱਕ ਤੇ ਇਸ ਇਸ ਪੁਲ ਦੇ ਕਰਕੇ ਸਾਡਾ ਤਕਰੀਬਨ ਸਾਰਾ ਇਲਾਕਾ, ਜਿਹੜੀਆਂ ਪੰਜ ਛੇ ਵਾਰਡਾਂ ਜਿਹੜੀਆਂ ਉਹ ਪ੍ਰਭਾਵਿਤ ਹੋਈਆਂ, ਘੱਟੋ ਘੱਟ ਦੋ ਲੱਖ ਦੇ ਕੋਲ ਇਸ ਇਲਾਕੇ ਦੀ ਆਬਾਦੀ ਹੈ, ਉਹ ਸਫਰ ਕੀਤੀ ਹੈ।
ਜੀ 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 ਜੀ
ਹੁਣ ਪੁਲ ਬਣਨ ਨਾਲ ਸਾਡੇ ਕੋਲ ਰਸਤਾ ਬਹੁਤ ਤੰਗ ਹੋ ਗਿਆ, ਠੀਕ ਹੈ ਨਾ?
ਬਿਲਕੁਲ ਸਹੀ ਗੱਲ ਹੈ।
ਕਿਤੇ ਨਾ ਕਿਤੇ ਨਾ ਸਰਕਾਰਾਂ ਅੱਗਾ ਦੌੜ ਤੇ ਪਿੱਛਾ ਚੋੜ ਵਾਲਾ ਕੰਮ ਹੋ ਰਿਹਾ ਵਾ, ਜੋ ਨਹੀਂ ਹੋਣਾ ਚਾਹੀਦਾ।
ਰੀਸੈਂਟਲੀ ਅਗਰ ਗੱਲ ਕੀਤੀ ਜਾਵੇ ਤਾਂ ਇੱਥੇ ਨਵੀਂ ਸੜਕ ਦੇ ਕੋਲ ਹੀ ਹੈ ਰੋਜ਼ ਐਵਨਿਊ, I think ਇੱਧਰ ਤੁਹਾਡੇ ਇਲਾਕੇ ਦੇ ਵਿੱਚ, ਜਿੱਥੇ ਕਿ ਇੱਕ ਪਰਿਵਾਰ ਦੇ ਨਾਲ ਬੜੀ ਮੰਦਭਾਗੀ ਘਟਨਾ ਘਟੀ ਸੀ। ਘਰ ਦੇ ਵਿੱਚ ਅੱਗ ਲੱਗ ਗਈ, ਸ਼ਾਰਟ ਸਰਕਿਟ, ਬੱਚੇ ਵੀ ਸੀ, ਪੂਰਾ ਪਰਿਵਾਰ ਹੀ ਜਿਹੜਾ ਕਿ ਸੜ ਕੇ ਸਵਾਹ ਹੋ ਚੁੱਕਾ ਹੈ, ਕਿਉਂਕਿ ਰਸਤਾ ਹੀ ਨਹੀਂ ਮਿਲ ਪਾਇਆ ਪੁਲ ਦੇ ਕਾਰਨ, ਕਿਉਂਕਿ ਨਾ ਹੀ ਕੋਈ ਸਰਕਾਰੀ ਇਕਵਿਪਮੈਂਟਸ ਪਹੁੰਚ ਸਕੇ, ਨਾ ਫਾਇਰ ਬ੍ਰਿਗੇਡ ਇੱਥੇ ਪਹੁੰਚ ਸਕਿਆ, ਨਾ ਹੀ ਇਸ ਜਗ੍ਹਾ 'ਤੇ ਕੋਈ ਐਂਬੂਲੈਂਸ ਪਹੁੰਚ ਸਕੀ ਜਦ ਕਿ ਉਹਨਾਂ ਨੂੰ ਕੋਈ ਟਰੀਟਮੈਂਟ ਵਗੈਰਾ ਮਿਲ ਪਾਉਂਦਾ।
ਜੀ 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 ਜੀ
ਤੁਹਾਨੂੰ ਨਹੀਂ ਲੱਗਦਾ ਕਿ ਇਹ ਜਿਹੜੀ ਸੜਕ ਦੇ ਉੱਤੇ ਜਿਹੜਾ ਕਿ ਪੁਲ ਉਤਰਦਾ ਵਾ, ਉਹ ਗਲਤ ਜਗ੍ਹਾ ਦੇ ਉੱਤੇ ਰੋਂਗ ਵੇ ਦੇ ਨਾਲ ਜਾਂ ਕੋਈ ਸਿਆਸੀ ਸਿਸਟਮ ਦੇ ਨਾਲ ਬਣਿਆ ਉੱਥੋਂ?
ਬਿਲਕੁਲ ਜੀ, ਬਿਲਕੁਲ, ਇਹ ਬਿਲਕੁਲ ਸਹੀ ਗੱਲ ਹੈ ਕਿ ਕਿਤੇ ਨਾ ਕਿਤੇ ਪ੍ਰਸ਼ਾਸਨ ਨੇ ਇਹ ਜਦੋਂ ਪੁਲ ਡਿਜ਼ਾਈਨ ਕੀਤਾ ਵਾ, ਵੈਸੇ ਤੇ ਆਪਣਾ ਡਿਜ਼ਾਈਨ ਕਰਦੇ ਵਕਤ ਇਹਨੂੰ ਪੁਲ ਦੇ ਨਾਲ ਪੁਲ ਜੋੜ ਦਿੰਦੇ ਤੇ ਇਹ ਸਾਡੇ ਇਲਾਕੇ ਨੂੰ ਬਿਲਕੁਲ ਵੀ ਪ੍ਰਭਾਵਿਤ ਨਹੀਂ ਕਰਨਾ ਸੀ, ਕਿਉਂਕਿ ਸਾਨੂੰ ਥੱਲਿਓਂ ਰਸਤਾ ਮਿਲ ਜਾਣਾ ਸੀ।
ਮਹਿਜ਼ ਦੋ ਸੌ ਮੀਟਰ ਦੀ ਦੂਰੀ ਤੇ ਦੂਸਰਾ ਪੁਲ ਹੈ ਜਿਹੜਾ ਉਤਰਦਾ।
ਬਿਲਕੁਲ ਬਿਲਕੁਲ, ਇਹੋ ਗੱਲ ਹੈ ਕਿ ਦੋ ਸੌ ਮੀਟਰ ਦੀ ਦੂਰੀ ਦੂਰੀ ਦੇ ਹੋਣ ਦੇ ਕਾਰਨ ਵੀ ਇਹਨਾਂ ਨੇ ਉਹ ਡਿਜ਼ਾਈਨਿੰਗ ਨੂੰ ਪਾਸ ਕੀਤਾ, ਬਣਵਾਇਆ। ਪਤਾ ਨਹੀਂ ਕਿਉਂ ਇੱਕ ਕੁਐਸਚਨ ਮਾਰਕ ਲੱਗਦਾ। ਤੇ ਇਹ ਹੁਣ ਪੁਲ ਬਣਨ ਨਾਲ ਹੁਣ ਸਾਡੇ ਰਸਤੇ ਨੂੰ ਜਿਹੜਾ ਨਵੀਂ ਸੜਕ ਵਾਲਾ ਰਸਤਾ, ਪੈਟਰੋਲ ਪੰਪ ਦੇ ਲਾਗੋਂ ਜਿਹੜੀ ਸੜਕ ਜਾਂਦੀ ਹੈ, ਹੁਣ ਸਰਕਾਰਾਂ ਨੂੰ ਚਾਹੀਦਾ ਕਿ ਇੱਥੇ ਜਿਹੜੀਆਂ ਇੱਕ ਦੋ ਦੁਕਾਨਾਂ ਨੇ, ਕਿ ਚਲੋ ਅਜੇ ਪੁਲ ਨਾਲ ਪੁਲ ਜੋੜਨ ਦਾ ਕੰਮ ਤੇ ਕਰੋੜਾਂ ਦਾ, ਕੋਈ ਪੱਚੀ ਕਰੋੜ ਦਾ ਹੋਏਗਾ ਜਾਂ ਤੀਹ ਕਰੋੜ ਦਾ ਹੋਏਗਾ ਜਾਂ ਪੈਂਤੀ ਕਰੋੜ ਦਾ ਹੋਏਗਾ, ਘੱਟੋ ਘੱਟ ਅਜੇ ਜਿਹੜਾ ਲੱਖਾਂ ਦਾ ਕੰਮ, ਲੱਖਾਂ ਵਿੱਚ ਕੰਮ ਹੋ ਸਕਦਾ ਹੈ ਇਲਾਕੇ ਨੂੰ ਰਾਹਤ ਦੇਣ ਲਈ, ਘੱਟੋ ਘੱਟ ਇੱਕ ਦੋ ਦੁਕਾਨਾਂ ਜਿਹੜੀਆਂ ਐਕਵਾਇਰ ਕਰਕੇ ਕਾਰਪੋਰੇਸ਼ਨ ਐਕਵਾਇਰ ਕਰੇ ਆਪਣਾ ਜਾਂ ਇੰਪਰੂਵਮੈਂਟ ਟਰਸਟ ਕਰੇ, ਪ੍ਰਸ਼ਾਸਨ ਕਰੇ, ਠੀਕ ਹੈ, ਉਹ ਐਕਵਾਇਰ ਕਰਕੇ ਉਹ ਸਾਨੂੰ ਜਿਹੜੀ ਉਹ ਜਿਹੜੀ ਨੁੱਕਰ ਆ ਉਹ ਜਿਹੜੀ ਖੁੱਲੀ ਹੋ ਜੇ ਤੇ ਸਾਡੇ ਇਲਾਕੇ ਨੂੰ ਇੱਕ ਰਾਹਤ ਮਿਲੇ।
ਜੀ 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 ਵੇ ਵਹੀਕਲਸ ਜਿਹੜੇ ਈਜ਼ੀਲੀ ਨਿਕਲ ਜਾਣ, ਕਿਉਂਕਿ ਆਏ ਦਿਨ ਉੱਥੇ ਦੇਖਦੇ ਹੀ ਪਏ ਆ, ਇੱਕ ਆਹਮਣੇ ਸਾਹਮਣੇ ਟੂ ਵੀਲਰ ਵੀ ਆ ਜਾਂਦੇ ਤਾਂ ਟ੍ਰੈਫਿਕ ਦੀ ਲੰਬੀ ਲੰਬੀ ਲਾਈਨਾਂ ਲੱਗ ਜਾਂਦੀਆਂ।
ਜੀ ਬਿਲਕੁਲ ਸ਼ਿਕਾਰੀ ਜੀ, ਮਨ 'ਚ ਨਾ ਇੱਕ ਦੁੱਖ ਆ ਕਿ ਪ੍ਰਸ਼ਾਸਨ ਲੱਗਦਾ ਕਿ ਵੇਟ ਕਰ ਰਿਹਾ ਵਾ ਕਿ ਕੋਈ ਇਹੋ ਜਿਹੀ ਤਰਾਸਦੀ ਫੇਰ ਇਸ ਏਰੀਏ 'ਚ ਹੋਵੇ ਤੇ ਉਸੇ ਤਰ੍ਹਾਂ ਹੀ ਫਾਇਰ ਬ੍ਰਿਗੇਡ ਨਾ ਪਹੁੰਚ ਸਕੇ ਤੇ ਕਿਸੇ ਪਰਿਵਾਰ ਨਾਲ ਇਸ ਤਰ੍ਹਾਂ ਹੋਵੇ, ਇਹੋ ਜਿਹੀ ਅਣਹੋਣੀ ਹੋਵੇ। ਮੈਂ ਇਹੋ ਪ੍ਰਸ਼ਾਸਨ ਅੱਗੇ ਅਪੀਲ ਕਰਨਾ ਚਾਹੁੰਦਾ ਕਿ ਉਹ ਇਹੋ ਜਿਹੀ ਘਟਨਾ ਨੂੰ ਦੀ ਵੇਟ ਕਿਉਂ ਕਰਦੇ ਪਏ ਆ ਕਿ ਦੁਬਾਰਾ ਇਹੋ ਜਿਹੀ ਅਣਸੁਖਾਵੀਂ ਘਟਨਾ ਹੋਵੇ, ਕਿਸੇ ਨੂੰ ਨਾ ਹੀ ਲੋੜ ਪਵੇ ਰੱਬ ਕਰਕੇ ਕਿ ਫਾਇਰ ਬ੍ਰਿਗੇਡ ਦੀ ਗੱਡੀ ਆਵੇ, ਮਗਰ ਕਦੀ ਕਿਸੇ ਵੇਲੇ ਘਟਨਾ ਜਿਹੜੀ ਉਹ ਦੱਸ ਕੇ ਨਹੀਂ ਆਉਂਦੀ, ਕਦੀ ਵੀ ਇਹ ਹਾਦਸਾ ਕਿਤੇ ਨਾ ਕਿਤੇ ਹੋ ਸਕਦਾ।
ਹਮੇਸ਼ਾ ਸੋਚ ਕੇ ਚੱਲਣਾ ਚਾਹੀਦਾ।
ਸੋਚ ਕੇ ਚੱਲਣਾ ਚਾਹੀਦਾ, ਕਿਉਂਕਿ ਪ੍ਰਸ਼ਾਸਨ ਦਾ ਕੰਮ ਹੈ ਕਿ ਸਾਡੀ ਸਾਡੇ ਸ਼ਹਿਰ ਵਾਸੀਆਂ ਦੀ ਜਿਹੜੀ ਆ ਸਾਰੀ ਚੀਜ਼ ਨੂੰ ਦੇਖ ਕੇ, ਕੰਸੀਡਰ ਕਰਕੇ ਚੱਲਣਾ ਹੁੰਦਾ। ਇਹ ਕਿਉਂ ਵੇਟ ਕਰਦੇ ਪਏ ਕਿ ਕੋਈ ਘਟਨਾ ਹੋਵੇ ਤੇ ਫਿਰ ਇਹਨਾਂ ਨੂੰ ਮਤਲਬ ਇਹ ਸੁੱਤੀ ਹੋਈ ਜਿਹੜੀ ਨੀਂਦ, ਮਤਲਬ ਜਿੱਦਾਂ ਕੁੰਭਕਰਨੀ ਨੀਂਦ ਆ, ਉਹ ਹੈ ਜਾਗਣ, ਪ੍ਰਸ਼ਾਸਨ ਜਿਹੜਾ ਜਾਗੇ।
ਗੁਲਸ਼ਨ ਸ਼ਰਮਾ ਜੀ, ਇੱਕ ਸਵਾਲ ਹੋਰ ਜ਼ਿਹਨ 'ਚ ਘੁੰਮਦਾ ਪਿਆ, ਤੁਸੀਂ ਸਾਡੇ ਸਟੂਡੀਓ 'ਚ ਆਏ ਆ, ਮੋਸਟ welcome ਹੈ ਤੁਹਾਡਾ। ਮੈਂ ਦੇਖਿਆ ਕਿ ਤੁਸੀਂ ਕਾਫੀ ਲੰਬੇ ਸਮੇਂ ਤੋਂ ਜਿਹੜਾ ਕਿ ਪੋਲੀਟੀਸ਼ਨ ਦੇ ਵਿੱਚ ਵੀ ਕਾਫੀ ਐਕਟਿਵ ਰਹੇ ਹੋ, ਪਰ ਹੁਣ ਇਸ ਟਾਈਮ ਯਕਦਮ ਤੁਸੀਂ ਚੇਂਜ ਕਰ ਲਿੱਤਾ ਵਾ ਸਮਾਜ ਸੇਵਾ ਦੇ ਵਿੱਚ। ਇਹ ਸਮਾਜ ਸੇਵਾ ਕਿਸ ਤਰੀਕੇ ਦੀ ਹੈਗੀ ਹੈ? ਰਾਜਨੀਤੀ ਵਾਲੀ ਸਮਾਜ ਸੇਵਾ ਜਾਂ ਸਮਾਜ ਸੇਵਾ ਵਾਲੀ ਰਾਜਨੀਤੀ ਹੈ?
ਨਹੀਂ ਜੀ ਅਜੇ ਜੀ, ਇਹ ਅਸਲ ਦੇ ਵਿੱਚ ਨਾ ਜਦੋਂ ਸਮਾਜ ਸੇਵਾ ਦੀ ਗੱਲ ਆਉਂਦੀ ਹੈ ਨਾ, ਤੇ ਇਹ ਸਮਾਜ ਸੇਵਾ ਮਤਲਬ ਸਮਾਜ ਸੇਵਾ ਕਰਨ ਦਾ ਇੱਕ ਮਾਧਿਅਮ ਆ ਮੇਰੇ ਲਈ ਹੈ। ਮੇਰੇ ਲਈ ਇਹ ਇੱਕ ਰਾਜਨੀਤਿਕ ਪਾਰਟੀ, ਮੈਂ ਇੱਕ ਰਾਜਨੀਤਿਕ ਪਾਰਟੀ ਤੋਂ ਬਿਲੋਂਗ ਕਰਦਾ, ਭਾਰਤੀ ਜਨਤਾ ਪਾਰਟੀ ਦਾ ਮੈਂ ਕਾਰਜਕਰਤਾ ਵਾਂ, ਮਗਰ ਮੇਰੇ ਲਈ ਇਹ ਕੋਈ ਮਤਲਬ ਇਲੈਕਸ਼ਨ ਲੜਨ ਦਾ ਕੋਈ ਮੁੱਦਾ ਨਹੀਂ ਹੈ, ਕੋਈ ਇਸ ਤਰ੍ਹਾਂ ਦੀ ਮੈਨੂੰ ਨਹੀਂ। ਮੈਨੂੰ ਬਸ ਆਹ ਵਾ ਕਿ ਮੇਰਾ ਜਿਹੜਾ ਇਲਾਕਾ ਵਾ, ਮੇਰੇ ਜਿਹੜੇ ਏਰੀਏ ਨੇ, ਇਹ ਬਾਕੀ ਏਰੀਏ ਦੀ ਤਰ੍ਹਾਂ ਸਾਫ਼ ਸੁਥਰੇ ਹੋਣ, ਇੱਥੇ ਮਤਲਬ ਸੀਵਰੇਜ ਦੀ ਪ੍ਰੋਬਲਮ ਨਾ ਹੋਵੇ, ਇੱਥੇ ਮਤਲਬ ਹਰ ਮੂਲਭੂਤ ਸੁਵਿਧਾਵਾਂ ਮਿਲਣ ਲੋਕ, ਮਤਲਬ ਅਸੀਂ ਵੀ ਵੀ ਲੋਕ ਜਿਹੜੇ ਉਹ ਮਤਲਬ ਹੱਕਦਾਰ ਵਾਂ ਸਾਰੀਆਂ ਮੂਲਭੂਤ ਸੁਵਿਧਾਵਾਂ ਦੇ, ਜਿਹੜੇ ਕਿ ਪੋਰਸ਼ ਇਲਾਕੇ ਦੇ ਕਲੋਨੀਆਂ ਦੇ ਵਿੱਚ ਰਹਿਣ ਵਾਲੇ ਵਸ ਵਸਨੀਕ ਜਿਹੜੇ ਭੁਗਤਦੇ ਨੇ, ਕਿਉਂਕਿ ਅਸੀਂ ਵੀ ਸਾਰੇ ਨਾਗਰਿਕ ਪ੍ਰਮਾਤਮਾ ਦੇ ਬਣਾਏ ਹੋਏ ਇੱਕੋ ਹੀ ਆ।
ਲੋਕਾਂ ਨੂੰ ਮੂਲਭੂਤ ਸੁਵਿਧਾਵਾਂ ਜਿਹੜੀਆਂ ਮਿਲਣ।
ਮੇਰਾ ਬਸ ਰਾਜਨੀਤੀ ਦੇ ਵਿੱਚ ਕਿਸੇ ਪਾਰਟੀ ਵੱਲੋਂ ਹੋਣਾ ਸਿਰਫ ਇੱਕ ਮਾਧਿਅਮ ਆ। ਮੈਂ ਤੇ ਇੱਕ ਸੇਵਾ ਦੇ ਜ਼ਰੀਏ ਕਿ ਸਮਾਜ ਸੇਵਾ ਦੇ ਮਤਲਬ ਮੇਰਾ ਮੇਨ ਜਿਹੜਾ ਟੀਚਾ, ਮੇਰਾ ਮੋਟਿਵ ਹੈ ਵਾ। ਮੈਂ ਬਾਕੀ ਭਾਰਤੀ ਜਨਤਾ ਪਾਰਟੀ ਦਾ ਮੈਂ ਵਰਕਰ ਹਾਂ, ਕਾਰਜਕਰਤਾ ਵਾਂ, ਇੱਕ ਸਿਪਾਹੀ ਹਾਂ।
ਇੱਕ ਲਾਸਟ ਤੁਹਾਡੀ ਇੱਕ ਵੀਡੀਓ ਸਾਡੇ ਚੈਨਲ ਦੇ ਉੱਤੇ ਹੀ ਅਸੀਂ ਅ, ਕੀਤੀ ਸੀ highlight. ਤੁਸੀਂ ਆਪਣੇ ਇਲਾਕੇ ਦੇ ਵਿੱਚ ਅਗਰ ਦੇਖਿਆ ਜਾਵੇ ਨਾ, ਤੇ ਇੱਥੋਂ ਦਸ ਤੋਂ ਬਾਰਾਂ ਫੁੱਟ, ਹਾਰਡਲੀ ਪੰਦਰਾਂ ਫੁੱਟ ਦੀ ਗਲੀਆਂ ਜੋੜੀਆਂ ਤੁਸੀਂ, ਉਹਨਾਂ ਦੇ ਵਿੱਚ ਵੱਡੀ ਸੰਸਥਾਵਾਂ ਨਾਲ ਰਲ ਕੇ ਬੜਾ ਵਧੀਆ ਇੱਕ ਹਰਿਆਵਲ ਪ੍ਰੋਗਰਾਮ ਕਰਵਾਇਆ ਵਾ, ਪੌਦੇ ਲਗਾਏ ਆ, ਕਿਉਂਕਿ ਪੌਦੇ ਅੱਜ ਤੁਹਾਨੂੰ ਪਤਾ ਵਾ ਕਿ ਪੇੜ ਪੌਦਿਆਂ ਨੂੰ ਦੇ ਕਾਰਨ ਹੀ ਅੱਜ ਇਨਸਾਨ ਬਚਿਆ। ਕੋਵਿਡ ਦੇ ਵਿੱਚ ਵੀ ਜਿਹੜਾ ਸੀ ਕਿ ਕਿਤੇ ਨਾ ਕਿਤੇ ਆਕਸੀਜਨ ਦੀ ਕਮੀ ਆ ਗਈ, ਪਰ ਤੁਹਾਡੇ ਵੱਲੋਂ ਇਹ ਜਿਹੜਾ ਕੰਮ ਸੀ ਬੜਾ ਵਧੀਆ ਸ਼ਲਾਘਾਯੋਗ ਕੀਤਾ ਗਿਆ।
ਜੀ
ਇਹਦੇ ਬਾਰੇ ਵੀ ਕੁਝ ਸਾਡੇ ਦਰਸ਼ਕਾਂ ਨੂੰ ਦੱਸਣਾ ਚਾਹੋਗੇ?
ਜੀ ਜੀ ਅਜੇ ਸ਼ਿਕਾਰੀ ਜੀ, ਅਸੀਂ ਹੁਣ ਤੱਕ ਤਕਰੀਬਨ ਕੋਈ ਅੱਸੀ ਬਿਆਸੀ ਪਲਾਂਟ ਅਸੀਂ ਲਗਾ ਚੁੱਕੇ ਹਾਂ ਤੇ ਅਸੀਂ ਉਹਨਾਂ ਦੀ ਹੁਣ ਦੇਖਭਾਲ ਕਰ ਰਹੇ ਹਾਂ ਉਹਨਾਂ, ਕਿਉਂਕਿ ਉਹਨਾਂ ਨੂੰ ਪ੍ਰੋਪਰ ਉਹਨਾਂ ਦੀ ਜਿਹੜੀ ਆ ਮੋਨੀਟਰਿੰਗ ਕਰਨੀ ਜ਼ਰੂਰੀ ਹੈ, ਪਾਣੀ ਦੇਣਾ।
ਜੀ ਜੀ ਜੀ
ਹੁਣ ਤੇ ਚਲੋ ਪ੍ਰਮਾਤਮਾ ਦੀ ਉਂਝ ਹੀ ਕਿਰਪਾ ਹੈ ਕਿ ਬਾਰਿਸ਼ ਹੋ ਰਹੀ ਆ, ਫਿਰ ਵੀ ਕਿਤੇ ਨਾ ਕਿਤੇ ਉਹਨਾਂ ਨੂੰ ਅਸੀਂ ਮਤਲਬ ਉਹਨੂੰ ਕਿਤੇ ਨਾ ਕਿਤੇ ਕੋਈ ਲੱਕੜ ਦੀਆਂ ਸੋਟੀਆਂ ਲਗਾ ਕੇ ਉਹਨਾਂ ਨੂੰ ਸੈੱਟ ਕਰਨਾ ਪੈਂਦਾ ਕਿ ਪ੍ਰੋਪਰ ਇਹਦੀ ਜਿਹੜੀ ਇੱਕ ਵਾਰੀ ਬੇਸ ਬਣ ਜੇ ਬੂਟੇ ਦਾ, ਜਦੋਂ ਬੇਸ ਬਣ ਜਾਏਗਾ ਤੇ ਆਪਣੇ ਆਪ ਇਹ ਵਧੀਆ ਚੱਲਣ ਲੱਗ ਪੈਣਗੇ।
ਬਾਰਿਸ਼। ਜੀ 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 ਠੀਕ।
ਚਲੋ ਬੜਾ ਵਧੀਆ ਤਰੀਕੇ ਨਾਲ ਸਾਡੇ ਬੂਟੇ, ਕੋਈ ਦੋ ਤਿੰਨ ਬੂਟੇ ਖਰਾਬ ਹੋਏ ਹੋਣਗੇ, ਬਾਕੀ ਸਾਰੇ ਬੜੇ ਸੋਹਣੇ ਚੱਲਦੇ ਪਏ ਆ। ਮਨ 'ਚ ਬੜੀ ਖੁਸ਼ੀ ਆ। ਇੱਕ ਨਾ ਮੈਸੇਜ ਜਾਂਦਾ ਵਾ ਕਿ ਇੱਕ ਇਸ ਮੈਂ ਜੇ ਇਹ ਕੰਮ ਕਰਦਾ ਤੇ ਮੇਰੇ ਬੱਚਿਆਂ ਤੱਕ ਵੀ ਮੈਸੇਜ ਆਊਗਾ ਕਿ ਮੇਰੇ ਪਾਪਾ ਇਹ ਕੰਮ ਕਰਦੇ ਆ, ਕਿ ਪਲਾਂਟ ਲਗਾਉਂਦੇ ਆ, ਤੇ ਉਹਨਾਂ ਦੇ ਮਨ 'ਚ ਵੀ ਵੱਡੇ ਹੋ ਕੇ ਇਹੋ ਜਿਹਾ ਸ਼ੌਂਕ ਪੈਦਾ ਹੋਊਗਾ ਕਿ ਅਸੀਂ ਵੀ ਪ੍ਰਕਿਰਤੀ ਨੂੰ ਪਿਆਰ ਕਰਨਾ ਵਾ, ਪ੍ਰਕਿਰਤੀ ਨੂੰ ਬਚਾਉਣਾ ਵਾ, ਕਿਉਂਕਿ ਇਹ ਤੋਂ ਬਗੈਰ ਸਾਡੀ ਜਿਹੜੀ ਜ਼ਿੰਦਗੀ ਆ ਇਹ ਸੰਭਵ ਨਹੀਂ ਹੈ, ਕਿਉਂਕਿ ਜੇ ਗਲੋਬਲ ਵਾਰਮਿੰਗ ਹੈ ਉਹਦੇ ਕਰਕੇ ਫਿਰ ਗਰਮੀ ਵਧਣ ਦੀ ਹੈ ਤੇ ਪਲਾਂਟ ਤੋਂ ਬਗੈਰ ਸਾਡੀ ਸ- ਕੋਈ ਸੋਲੂਸ਼ਨ ਨਹੀਂ ਹੈ।
ਜੀ ਜੀ ਪਰ ਇੱਕ ਸਵਾਲ ਹੋਰ ਹੈ, ਜਿਸ ਤਰ੍ਹਾਂ ਕਿ ਤੁਹਾਨੂੰ ਪਤਾ ਵਾ ਕਿ ਨੋਰਮਲ ਹਰ ਇਨਸਾਨ ਜਿਹੜਾ ਵਾ ਉਹ ਆਪਣੀ ਮੂਲਭੂਤ ਸੁਵਿਧਾਵਾਂ, ਪੀਣ ਨੂੰ ਸਾਫ਼ ਪਾਣੀ, ਦੂਸਰਾ ਜਿਹੜਾ ਸੀਵਰ ਪ੍ਰਣਾਲੀ ਔਰ ਤੀਸਰਾ ਜਿਹੜਾ ਘਰਾਂ ਦਾ ਕੂੜਾ। ਅਗਰ ਦੇਖਿਆ ਜਾਂਦਾ ਵਾ ਤੇ ਸੀਵਰ ਪ੍ਰਣਾਲੀ ਦੇ ਚਲੋ ਮੰਨਦੇ ਆ ਕਿ ਇਸ ਟਾਈਮ ਬਾਰਿਸ਼ਾਂ ਦੇ ਕਾਰਨ ਦਿੱਕਤ ਆ ਗਈ, ਔਰ ਕੂੜਾ ਜਿਹੜਾ ਲੋਕਾਂ ਦੇ ਘਰਾਂ ਚੋਂ ਚੁੱਕਿਆ, ਆਏ ਦਿਨ ਸੁਰਖੀਆਂ ਦੇ ਵਿੱਚ ਕੋਈ ਨਾ ਕੋਈ ਖਬਰ ਹੈ, ਜਾਂ ਤਾਂ ਕੂੜੇ ਵਾਲਿਆਂ ਨੂੰ ਤਨਖਾਹਾਂ ਨਹੀਂ ਮਿਲਦੀਆਂ, ਗੱਡੀਆਂ ਨਹੀਂ ਚੱਲਦੀਆਂ, ਗੱਡੀਆਂ 'ਚ ਤੇਲ ਪਵਾਉਣ ਨੂੰ ਨਹੀਂ ਹੁੰਦਾ। ਬਾਹਰ ਦੀ ਕੰਪਨੀ ਹੈ ਜਿਹਨੂੰ ਇਹ ਕੰਟਰੈਕਟ ਦਿੱਤਾ ਸੀ, ਪਰ ਪਿੱਛੇ ਸੁਰਖੀਆਂ ਦੇ ਵਿੱਚ ਖਬਰਾਂ ਖਬਰਾਂ ਆਈਆਂ ਸੀ ਕੁਝ, ਉਹਦੇ ਵਿੱਚ ਦੱਸਿਆ ਗਿਆ ਸੀ ਕਿ ਅਸੀਂ ਕੰਪਨੀ ਚੇਂਜ ਕਰ ਰਹੇ ਹਾਂ ਤੇ ਕਾਰਪੋਰੇਸ਼ਨ ਜਿਹੜੀ ਇਹਨੂੰ ਆਪਣੇ ਹੈਂਡਓਵਰ ਕਰਨ ਲੱਗੀ ਹੈ ਔਰ ਆਪਣੇ ਤਰੀਕੇ ਦੇ ਨਾਲ ਇਹਨੂੰ ਚਲਾਉਣਗੇ।
ਜੀ ਜੀ
ਪਰ ਇਹ ਗੱਲ ਨੂੰ ਵੀ ਅੱਜ ਦੇਖਿਆ ਜਾਵੇ ਤਾਂ ਤਿੰਨ ਤੋਂ ਚਾਰ ਮਹੀਨੇ ਹੋ ਗਏ ਆ, ਕਿ ਇਹ ਵੀ ਤੁਹਾਨੂੰ ਲੱਗਦਾ ਕਿ ਗੱਲ ਜਿਹੜੀ ਠੰਡੇ ਬਸਤੇ 'ਚ ਹੀ ਹੈ?
ਜੀ ਬਿਲਕੁਲ ਜੀ। ਆਪਣਾ ਸ਼ਿੰਗਾਰੀ ਸਾਹਿਬ, ਗੱਲ ਇਦਾਂ ਕਿ ਤਕਰੀਬਨ ਅੱਠ ਅੱਠ ਨੌ ਮਹੀਨੇ ਹੋ ਗਏ ਕਾਰਪੋਰੇਸ਼ਨ ਬਣੀ ਨੂੰ, ਤੇ ਹੁਣ ਅਵਾਡਾ ਕੰਪਨੀ ਇਹ ਚਲਾ ਰਹੀ ਹੈ।
ਜੀ ਜੀ
ਹੁਣ ਇਹਨਾਂ ਨੇ ਨਵੀਂ ਕੰਪਨੀ ਨੂੰ ਕਿਸੇ ਨੂੰ ਇਹਨਾਂ ਨੇ ਕੰਟਰੈਕਟ ਦੇਣਾ। ਚਲੋ ਜਦੋਂ ਇਹਨਾਂ ਨੇ, ਮੈਨੂੰ ਹੈਰਾਨਗੀ ਇਸ ਚੀਜ਼ ਦੀ ਹੈ ਕਿ ਇਹ ਦੇਰੀ ਕਿਸ ਚੀਜ਼ ਦੀ ਹੈ। ਹੁਣ ਇਹ ਜਿਹੜੀ ਕੂੜੇ ਦੀ ਲਿਫਟਿੰਗ ਦੀ ਪ੍ਰੋਬਲਮ ਆ, ਇਹ ਸਾਡੀ ਇੱਕ ਇੰਨੀ ਕੁ ਬੇਸਿਕ ਨੀਡਸ ਆ ਸਾਡੇ ਘਰਾਂ ਦਾ ਜਿਹੜਾ ਕੂੜਾ ਵਾ। ਹੁਣ ਇੱਕ ਤੇ ਆਪਾਂ ਕਹਿੰਦੇ ਹਾਂ ਕਿ ਲੋਕ ਖਾਲੀ ਪਲਾਟਾਂ ਦੇ ਵਿੱਚ ਕੂੜਾ ਸੁੱਟਦੇ ਨੇ, ਤੇ ਹੁਣ ਜਦੋਂ ਪ੍ਰੋਪਰ ਗੱਡੀਆਂ ਆਉਣਗੀਆਂ ਨਹੀਂ ਤੇ ਲੋਕ ਕੂੜੇ ਦਾ ਕੀ ਕਰਨਗੇ, ਕਿੱਥੇ ਰੱਖਣਗੇ? ਘਰ ਦੇ ਵਿੱਚ ਜਦੋਂ ਕੂੜਾ ਸਮੈਲ ਮਾਰਦਾ, ਉਹਦੇ ਨਾਲ ਗੰਦਗੀ ਫੈਲਦੀ ਹੈ, ਮੱਛਰ ਫੈਲਦਾ। ਤੇ ਹੁਣ ਲੋਕ, ਹੁਣ ਡੀਸੀ ਮੈਮ ਨੇ ਵੀ ਹੁਕਮ ਜਾਰੀ ਕੀਤੇ ਹੋਏ ਨੇ ਕਿ ਜਿਹੜੇ ਖਾਲੀ ਪਲਾਟ ਨੇ ਉਹ ਆਪਣੇ ਆਪਣੇ ਪਲਾਟਾਂ ਨੂੰ ਆਪਣਾ ਕਵਰ ਕਰ ਲੈਣ, ਬਾਉਂਡਰੀ ਵਾਲ ਕਰ ਲੈਣ।
ਕਵਰ ਕਰ ਲੈ।
ਮਗਰ ਪ੍ਰਸ਼ਾਸਨ ਇੰਨਾ ਦੇਰੀ ਕਰ ਰਿਹਾ ਕਿ ਇਹ ਜਿਹੜੀ ਨਵੀਂ ਕੰਪਨੀ ਨੂੰ ਕੰਟਰੈਕਟ ਦੇਣ, ਕੋਈ ਅੱਛੀ ਕੰਪਨੀ ਆਵੇ ਜਿਹੜੀ ਗੱਡੀਆਂ ਨੂੰ ਜ਼ਿਆਦਾ ਪ੍ਰੋਵਾਈਡ ਕਰਾਵੇ, ਮਤਲਬ ਡੇਲੀ ਡੋਰ ਟੂ ਡੋਰ ਕੂੜਾ ਕਲੈਕਟ ਹੋਵੇ ਤੇ ਕੂੜੇ ਤੋਂ ਖਾਦ ਬਣੇ, ਕਈ ਤਰ੍ਹਾਂ ਦੀਆਂ ਚੀਜ਼ਾਂ।
ਜੀ ਜੀ ਬੜੇ ਅੱਛੇ ਪ੍ਰੋਜੈਕਟ ਲੱਗਦੇ ਇਹਦੇ ਨਾਲ,
ਬਿਲਕੁਲ ਜੀ, ਇੰਦੌਰ ਸ਼ਹਿਰ ਸਾਡੇ ਦੇਸ਼ ਦਾ ਸਭ ਤੋਂ ਸਾਫ਼ ਸੁਥਰਾ ਸ਼ਹਿਰ ਮੰਨਿਆ ਜਾਂਦਾ, ਉੱਥੇ ਇਹੋ ਜਿਹੇ ਪ੍ਰੋਜੈਕਟ ਚੱਲਦੇ ਨੇ ਜੀ।
ਸਭ ਤੋਂ ਸਾਫ਼ ਸੁਥਰਾ ਸ਼ਹਿਰ ਇੱਕ ਨੰਬਰ ਤੇ ਹੈ।
ਉੱਥੇ ਮਤਲਬ ਕੂੜੇ ਤੋਂ ਖਾਦ ਬਣਾਈ ਜਾਂਦੀ ਆ, ਮਤਲਬ ਇੱਕ ਕੂੜੇ ਤੋਂ ਬੈਨੀਫਿਟ ਲਿਆ ਜਾਂਦਾ ਉਹਨੂੰ ਰੀਸਾਈਕਲ ਕਰਕੇ।
ਜੀ ਜੀ
ਮਗਰ ਪ੍ਰਸ਼ਾਸਨ ਮਤਲਬ ਇੱਕ ਬੇਸਿਕ ਸਾਡੀਆਂ ਲੋੜਾਂ ਸਾਡੇ ਲੋਕਾਂ ਦੀਆਂ, ਇੱਕ ਕੂੜਾ ਹੋ ਗਿਆ ਜਿਸ ਤਰ੍ਹਾਂ ਜਾਂ ਸੀਵਰੇਜ ਹੋ ਗਿਆ। ਹੁਣ ਕਈ ਘਰ ਜਿਹੜੇ ਜਿਨ੍ਹਾਂ ਦੇ ਘਰਾਂ ਦੇ ਵਿੱਚ ਸ਼ਹਿਰ ਦੇ ਵਿੱਚ ਪਾਣੀ ਜਿਹੜਾ ਸੀਵਰੇਜ ਦਾ ਇਸ ਟਾਈਮ ਹੈਗਾ, ਉਹ ਘਰ ਕਿਸ ਤਰ੍ਹਾਂ ਰਹਿ ਰਹੇ ਹੋਣਗੇ, ਸੋਚਣ ਦਾ ਵਿਸ਼ੇ ਹੈ ਕਿ ਉਹ ਇੱਕ ਸੀਵਰੇਜ ਦੇ ਪਾਣੀ ਦੇ ਵਿੱਚ ਰਿਹਾ ਜਾ ਸਕਦਾ?
ਬਿਲਕੁਲ ਗੱਲ ਸਹੀ ਗੱਲ ਹੈ ਜੀ। ਜੀ ਜੀ ਅਸੀਂ ਖੁਦ ਜਦੋਂ ਕਿਤੇ ਜਗ੍ਹਾ ਦੇ ਉੱਤੇ ਸੀਵਰ ਦਾ ਪਾਣੀ ਖਲੋਤਾ ਹੁੰਦਾ, ਆਪਣਾ ਵਹੀਕਲ ਦੇ ਉੱਤੇ ਨਿਕਲਦਾ ਤਾਂ ਸਦ ਸਾਨੂੰ ਬੜੀ ਇਰੀਟੇਟ ਹੁੰਦੀ ਹੈ, ਤੇ ਜਿਹੜੇ ਤੇ ਰਹਿੰਦੇ ਪਾਣੀ ਦੇ ਵਿੱਚ ਪਏ ਉਹਨਾਂ ਦਾ ਕੀ ਹਾਲ ਹੈ?
ਮਤਲਬ ਜੀ ਜੀ
ਬਿਲਕੁਲ ਗੱਲ ਤੁਹਾਡੀ ਸਹੀ ਹੈ।
ਬਿਲਕੁਲ ਬਿਲਕੁਲ ਜੀ, ਇੱਕ ਇਨਸਾਨੀਅਤ ਦੇ ਨਾਤੇ ਸੋਚਣਾ ਚਾਹੀਦਾ ਹੈ। ਬਾਕੀ ਅਸੀਂ ਤਾਂ ਅਪੀਲ ਪ੍ਰਸ਼ਾਸਨ ਨੂੰ ਹੀ ਕਰ ਸਕਦੇ ਹਾਂ ਜੀ ਕਿ ਪ੍ਰਸ਼ਾਸਨ ਹੀ ਮਤਲਬ ਸਾਡਾ ਮੇਨ, ਜਿਹਨੂੰ ਕਹਿੰਦੇ ਆ ਕਿ ਸਾਡਾ ਦੇਖਭਾਲ ਪ੍ਰਸ਼ਾਸਨ ਦੇ ਹੱਥ ਵੱਸ ਆ। ਸਾਡੇ ਆ ਜਿਹੜੀਆਂ ਮੂਲਭੂਤ ਸੁਵਿਧਾਵਾਂ ਜਿਹੜੀਆਂ ਸਾਨੂੰ ਦੇਣੀਆਂ, ਸੀਵਰੇਜ ਦੀ ਵਿਵਸਥਾ ਸਹੀ ਕਰਨੀ ਜਾਂ ਕੂੜੇ ਦੀ ਲਿਫਟਿੰਗ ਦੀ ਸਹੀ ਜੋ ਕਰਨੀ, ਜਾਂ ਸਾਡੇ ਆਪਣਾ ਪ੍ਰੋਪਰ ਗਲੀਆਂ ਵਿੱਚ, ਮੁਹੱਲਿਆਂ ਦੇ ਵਿੱਚ ਸਫਾਈ ਹੋਣੀ, ਸਟਰੀਟ ਲਾਈਟ ਦੀ ਜਿਹੜੀ ਆਪਣੀ ਜਿਹੜੀ ਪ੍ਰੋਪਰ ਹੋਣਾ।
ਜੀ ਜੀ ਪ੍ਰੋਪਰ ਜਿਹੜਾ ਕਿ ਸਾਰਾ ਕੰਮ ਹੋਣਾ।
ਕਈ ਜਗ੍ਹਾ 'ਤੇ ਸਟਰੀਟ ਲਾਈਟ ਨਹੀਂ ਅਵੇਲੇਬਲ ਨਹੀਂ ਹੈਗੀ। ਵੈਸੇ ਕਹਿੰਦੇ ਸੀ ਕਿ ਚਲੋ ਇਹਨਾਂ ਨੇ ਸਟਰੀਟ ਲਾਈਟ ਹਰ ਵਾਰਡ ਦੇ ਅਕੋਰਡਿੰਗ ਇਹਨਾਂ ਨੇ ਡਿਸਟਰੀਬਿਊਟ ਕਰਨੀਆਂ ਨੇ। ਬਾਕੀ ਜਲਦੀ ਤੋਂ ਜਲਦੀ ਇਹਨਾਂ ਨੂੰ ਇਹ ਕਰਨਾ ਚਾਹੀਦਾ, ਕਿਉਂਕਿ ਲਾਈਟ ਬਹੁਤ ਜ਼ਰੂਰੀ ਹੈ ਅਤੇ ਕੂੜੇ ਦੀ ਲਿਫਟਿੰਗ ਅਤੇ ਸੀਵਰੇਜ ਦਾ ਜਿਹੜਾ ਇਸ਼ੂ ਹੈ ਬਹੁਤ ਜ਼ਰੂਰੀ, ਬਹੁਤ ਜ਼ਰੂਰੀ ਹੈ, ਜਿਹੜਾ ਇਹਨਾਂ ਨੂੰ ਕਰਨਾ ਚਾਹੀਦਾ। ਜਲਦੀ ਤੋਂ ਜਲਦੀ ਇਹਦੇ ਵੱਲ ਧਿਆਨ ਦੇਣਾ ਚਾਹੀਦਾ।
ਇਹ ਮੈਂ ਆਪਣਾ ਸ਼ਰਮਾ ਜੀ, ਇੱਕ ਸਵਾਲ ਮੈਂ ਹੋਰ ਪੁੱਛਾਂਗਾ ਤੁਹਾਡੇ ਕੋਲ। ਜਿਸ ਤਰ੍ਹਾਂ ਕਿ ਇਸ ਟਾਈਮ ਜੇਕਰ ਦੇਖਿਆ ਜਾਂਦਾ ਨਾ ਤਾਂ ਕਿ ਸ਼ਹਿਰ ਦੇ ਤਕਰੀਬਨ ਹਰ ਏਰੀਏ ਦੇ ਵਿੱਚ, ਖਾਸ ਕਰਕੇ ਜਿਹੜਾ ਕਿ ਵੈਸਟ ਔਰ ਸੈਂਟਰਲ ਹਲਕੇ ਦੇ ਵਿੱਚ ਸੀਵਰ ਦੀ ਜਿਹੜੀ ਸਮੱਸਿਆ ਬੜੀ ਜ਼ਿਆਦਾ ਆ ਰਹੀ ਹੈ, ਔਰ ਸਾਡੇ ਆਪਣੇ ਕੁਝ ਕੌਂਸਲਰ ਸਾਹਿਬਾਨ ਨੇ ਆਵਾਜ਼ ਵੀ ਚੁੱਕੀ ਸੀ ਉਸ ਦਿਨ, ਜਿਹੜਾ ਕਿ ਇੱਥੇ ਵਾਟਰ ਟਰੀਟਮੈਂਟ ਪਲਾਂਟ ਹੈ ਖਾਪੜ ਖੇੜੀ ਦੇ ਵਿੱਚ, ਉੱਥੇ ਜਾ ਕੇ ਦੇਖਿਆ ਤੇ ਕੋਈ ਆਫੀਸਰ ਵਗੈਰਾ ਜਿਹੜਾ ਕੋਈ ਅਪਾਇੰਟ ਹੀ ਨਹੀਂ ਗਾ, ਉਹ ਰੱਬ ਭਰੋਸੇ ਹੀ ਉਹ ਜਗ੍ਹਾ 'ਤੇ ਜਿਹੜਾ ਸਿਸਟਮ ਚੱਲ ਰਿਹਾ, ਨਾ ਕੋਈ ਮੋਟਰਾਂ ਚੱਲ ਰਹੀਆਂ, ਨਾ ਕੋਈ ਕੁਛ ਜਿਹੜਾ ਕਿ ਪਾਣੀ ਨੂੰ ਉੱਥੋਂ ਦੀ ਖਿੱਚ ਕੇ ਤੇ ਅੱਗੇ ਜਿਹੜਾ ਕਿ ਭੇਜੇ।
ਬਿਲਕੁਲ ਜੀ।
ਉਹਦੇ ਬਾਰੇ ਕੋਈ ਤੁਹਾਡੀ ਰਾਏ?
ਪਹਿਲਾਂ ਦੀ ਪਹਿਲਾਂ ਜੀ ਇਹ ਜਿਹੜਾ ਮਤਲਬ ਸਾਡੇ ਸ਼ਹਿਰ ਦੇ ਜਿਹੜੇ ਕੁਛ ਕੌਂਸਲਰ ਸਾਹਿਬ ਨੇ ਆਵਾਜ਼ ਚੁੱਕੀ ਅਤੇ ਬੜੀ ਬੁਲੰਦ ਆਵਾਜ਼ ਚੁੱਕੀ। ਮੈਂ ਤਾਂ ਪਹਿਲਾਂ ਸ਼ਲਾਘਾ ਕਰਦਾ ਉਹਨਾਂ ਦੀ ਕਿ ਉਹਨਾਂ ਨੇ ਇੱਥੋਂ ਤੱਕ ਕਿਹਾ ਕਿ ਅਸੀਂ ਤੇਲ ਜਿਹੜਾ ਕਿ ਅਸੀਂ ਪਵਾ ਦਿੰਦੇ ਹਾਂ ਇਹਨਾਂ ਦੇ ਜਨਰੇਟਰਾਂ ਵਿੱਚ, ਜੇ ਸਾਨੂੰ ਕਾਰਪੋਰੇਸ਼ਨ ਕਵੇ ਤੇ।
ਜੀ ਜੀ
ਮਤਲਬ ਉਹਨਾਂ ਨੇ ਕਿਹਾ ਹੈ ਕਿ ਇੱਥੇ ਨੋਡਲ ਆਫਿਸਰ ਅਪੁਆਇੰਟ ਕਿਉਂ ਨਹੀਂ ਕਰਦੇ? ਜੇ ਇਹਨਾਂ ਦੀ ਕਾਰਪੋਰੇਸ਼ਨ ਕੋਲ ਇੰਨੇ EMPLOYEES ਨੇ, ਕੋਈ ਹਾਈ ਰੈਂਕ ਦੇ ਜਿਹੜੇ ਆਫਿਸਰ ਨੇ ਉਹਨਾਂ ਨੂੰ ਉੱਥੇ ਨੋਡਲ ਆਫਿਸਰ ਅਪੁਆਇੰਟ ਕਰਨ, ਕਿਉਂਕਿ ਇਹ ਲੱਖਾਂ ਦੀ ਤਾਦਾਦ ਦੇ ਵਿੱਚ ਜਿਹੜੇ ਲੋਕ ਰਹਿੰਦੇ ਨੇ ਉਹਨਾਂ ਨਾਲ ਜੁੜਿਆ ਹੋਇਆ ਮੁੱਦਾ ਹੈ ਸੀਵਰੇਜ।
ਜੀ ਜੀ
ਕਿਉਂਕਿ ਸੀਵਰੇਜ ਪ੍ਰਣਾਲੀ ਠੀਕ ਚੱਲੇਗੀ ਤੇ ਆਪੇ ਆਟੋਮੈਟਿਕਲੀ ਬਾਰਿਸ਼ ਜਿੰਨੀ ਮਰਜ਼ੀ ਹੋਏਗੀ ਤੇ ਪਾਣੀ ਕਿਤੇ ਵੀ ਖੜਾ ਨਹੀਂ ਹੋਏਗਾ।
ਤੁਹਾਨੂੰ ਯਾਦ ਹੋਏਗਾ ਕਿ ਇਹ ਸੀਵਰ ਸਮੱਸਿਆ, ਪੀਣ ਵਾਲੇ ਪਾਣੀ ਦੀ ਸਮੱਸਿਆ ਤੋਂ ਹੀ ਲਾਸਟ ਈਅਰ ਚਿਕਨਗੁਨੀਆ ਬਿਮਾਰੀ ਸੀ ਕਿ ਪੂਰਾ ਅੰਮ੍ਰਿਤਸਰ ਜਿਹੜਾ ਚਪੇਟ ਚ ਆ ਗਈ, ਸ਼ਾਇਦ ਹੀ ਕੋਈ ਘਰ ਬਚਿਆ ਹੋਵੇ ਕਿ ਜਿਹਦੇ ਵਿੱਚ ਕਿ ਕੋਈ ਬੰਦਾ ਬਚਿਆ ਹੋਵੇ।
ਜੀ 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 ਬਿਲਕੁਲ ਜੀ ਬਿਲਕੁਲ। ਇਹ ਹੁਣ ਹੁਣ ਜੇ ਪਾ ਜਿਹੜਾ ਬਾਰਿਸ਼ ਦਾ ਪਾਣੀ ਆ ਜੇ ਖੜਾ ਰਹੇਗਾ ਤੇ ਕਿਤੇ ਨਾ ਕਿਤੇ ਬਿਮਾਰੀਆਂ ਤੇ ਫੈਲਣਗੀਆਂ ਹੀ, ਮੱਛਰ ਤੇ ਪੈਦਾ ਹੋਏਗਾ ਹੀ।
ਜੀ ਜੀ
ਬਾਕੀ ਇਹ ਵੀ ਹੈ ਕਿ ਪ੍ਰਸ਼ਾਸਨ ਤੋਂ ਇੱਕ ਮੰਗ ਆ ਵੀ ਕਰਦੇ ਆ ਕਿ ਜਦੋਂ ਕੋਈ ਨਵੀਆਂ ਸੜਕਾਂ ਦਾ ਨਿਰਮਾਣ ਹੋਵੇ ਤੇ ਨਵੀਂ ਸੜਕ ਜਦੋਂ ਬਣੇ ਤੇ ਉਹਨੂੰ ਬਕਾਇਦਾ ਹਰ ਜਿਹੜਾ ਮੇਨ ਹੋਲ ਆ ਉਹਦੇ ਨਾਲ ਘੱਟੋ ਘੱਟ ਦੋ ਚੈਂਬਰ ਦਿੱਤੇ ਜਾਣ ਤੇ ਇੱਕ ਪ੍ਰੋਪਰ ਸਲੋਪ ਬਣਾ ਕੇ ਸੜਕ ਬਣਾਈ ਜਾਵੇ। ਘੱਟੋ ਘੱਟ ਪਾਣੀ ਦੀ ਨਿਕਾਸੀ ਲਈ ਜਿਹੜਾ ਜਿਹੜੇ ਚੈਂਬਰ ਹੋਣਗੇ, ਪਾਣੀ ਚੈਂਬਰਾਂ ਥਰੂ ਹੀ ਸੀਵਰੇਜ ਦੇ ਵਿੱਚ ਜਾਏਗਾ। ਹੁਣ ਮੰਨ ਲਓ ਸੜਕ ਦੇ ਉੱਤੇ ਪਾਣੀ ਖੜਾ ਰਹੇਗਾ, ਉਹ ਤੇ ਧੁੱਪਾਂ ਲੱਗਣਗੀਆਂ ਤੇ ਪ- ਉਹ ਪਾਣੀ ਸੁੱਕੇਗਾ।
ਜੀ ਜੀ
ਤੇ ਹੁਣ ਸਾਵਣ ਦਾ ਮਹੀਨਾ, ਤੁਹਾਨੂੰ ਪਤਾ ਸਾਵਣ ਦੇ ਮਹੀਨੇ 'ਚ ਤੇ ਆਪਣਾ ਪ- ਅਹ ਬਾਰਿਸ਼ ਹੁੰਦੀ, ਹਾਂ ਬਿਲਕੁਲ ਜਲਮਗਨ ਰਹਿੰਦਾ ਹੈ ਤੇ ਬਾਰਿਸ਼ ਹੁੰਦੀ ਹੈ, ਤੇ ਮਗਰ ਕਿਤੇ ਨਾ ਕਿਤੇ ਡਰ ਲੋਕਾਂ ਦੇ ਵਿੱਚ ਰਹਿੰਦਾ ਹੈ ਕਿਤੇ ਕਿ ਮ- ਡੇਂਗੂ ਵਰਗੀ ਜਾਂ ਚਿਕਨਗੁਨੀਆ ਵਰਗਾ ਬੁਖਾਰ ਦੁਬਾਰਾ ਨਾ ਆ ਜਾਏ, ਕਿਉਂਕਿ ਬਾਅਦ ਵਿੱਚ ਅ, ਲੋਕ ਸਾਡੇ ਇੱਥੇ, ਮਤਲਬ ਅਸੀਂ ਮਿਡਲ ਕਲਾਸ ਨਹੀਂ ਕਹਿੰਦੇ, ਅਪਰ ਮਿਡਲ ਕਲਾਸ ਲੋਕ ਅਸੀਂ ਇੱਥੇ ਅ, ਰਹਿੰਦੇ ਆ।
ਜੀ ਜੀ ਜਲਮਗਨ ਜਲਮਗਨ ਹੀ ਰਹਿੰਦਾ ਸ਼ਾਇਦ ਸਾਰਾ ਸ਼ਹਿਰ।
ਮਤਲਬ ਕਿਤੇ ਨਾ ਕਿਤੇ ਬਾਅਦ ਚੋਂ ਇਹ ਸਾਡੀ ਜੇਬ ਤੇ ਸਾਨੂੰ ਡਰ ਪੈਂਦਾ ਕਿ ਕਿਤੇ ਨਾ ਕਿਤੇ ਹੋਸਪਿਟਲਾਈਜ਼ ਸਾਨੂੰ ਹੋਣਾ ਨਾ ਪੈ ਜਾਏ, ਜਾਂ ਕਿਤੇ ਅ, ਇੱਕ ਤੇ ਬੰਦਾ ਫਿਜ਼ੀਕਲੀ ਵੀਕ ਹੋ ਜਾਂਦਾ ਤੇ ਇੱਕ ਫਾਈਨੈਂਸ਼ੀਅਲੀ ਵੀਕ ਹੋ ਜਾਂਦਾ।
ਡਰ ਪੈਂਦਾ। ਜੀ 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 ਫਾਈਨੈਂਸ਼ੀਅਲੀ ਵੀਕ ਹੋ ਜਾਂਦਾ, ਸਹੀ ਗੱਲ। ਇੱਕ ਸਵਾਲ ਹੋਰ ਹੈ ਮੇਰਾ। ਦੇਖੋ, ਅਸੀਂ ਸਰਕਾਰਾਂ ਦੇ ਖਿਲਾਫ ਵੀ ਗੱਲ ਕਰ ਲਈ, ਪ੍ਰਸ਼ਾਸਨ ਦੇ ਖਿਲਾਫ ਵੀ ਗੱਲ ਕਰ ਲਿੱਤੀ, ਪਰ ਆਮ ਪਬਲਿਕ ਵਾਸਤੇ ਤੁਹਾਡੇ ਵਾ- ਕੋਲੋਂ ਕੀ ਮੈਸੇਜ ਹੈਗਾ?
ਆਮ ਪਬਲਿਕ ਨੂੰ ਮੈਸੇਜ ਇਹੋ ਹੀ ਹੈ ਜੀ ਕਿ ਜਿੱਦਾਂ ਅਸੀਂ ਸੀਵਰੇਜ ਜ- ਹਰ ਘਰ ਦੇ ਵਿੱਚ ਅਸੀਂ ਸੀਵਰੇਜ ਵਗੈਰਾ ਜਿਹੜਾ ਯੂਜ਼ ਕਰਦੇ ਹਾਂ, ਅਸੀਂ ਨਾ ਆਪਣੇ ਮਤਲਬ ਜਿਹੜੀ ਸਾਡੇ ਸੀਵਰੇਜ ਦੇ ਵਿੱਚ ਕਈ ਲੋਕ ਲਿਫਾਫੇ ਸੁੱਟਦੇ ਨੇ, ਕੋਈ ਕੱਪੜੇ ਸੁੱਟਦੇ ਨੇ, ਕੋਈ ਮਤਲਬ ਇੱਥੋਂ ਤੱਕ ਕਿ ਕੋਈ ਰਜਾਈਆਂ ਦੇ ਗਿਲਾਫ ਤੱਕ ਅ, ਮਤਲਬ ਵਿੱਚੋਂ ਨਿਕਲਦੇ ਨੇ।
ਈਵਨ then ਕਿ ਘਰ ਦੀਆਂ ਕਟੋਰੀਆਂ ਤੱਕ ਨਿਕਲਦੀਆਂ ਵਾ, ਮੈਂ ਦੇਖਦਾ।
ਬਿਲਕੁਲ ਜੀ ਬਿਲਕੁਲ, ਮਤਲਬ ਇੱਕ ਸਾਨੂੰ ਵੀ ਅਵੇਅਰ ਹੋਣਾ ਪਏਗਾ, ਸਾਨੂੰ ਜਾਗਰੂਕ ਹੋਣਾ ਪਏਗਾ ਕਿ ਅਸੀਂ ਇਹ ਅਸੀਂ ਅਸੀਂ ਇੱਥੇ ਰਹਿਣਾ ਵਾ, ਇਹਨੂੰ ਇਸ- ਅਸੀਂ ਆਪਣਾ ਆਲਾ ਦੁਆਲਾ ਸਾਫ਼ ਸੁਥਰਾ ਰੱਖਣਾ ਵਾ ਤੇ ਸਾਨੂੰ ਵੀ ਥੋੜ੍ਹਾ ਜਿਹਾ ਪ੍ਰਸ਼ਾਸਨ ਦਾ ਸਾਥ ਦੇਣਾ ਸਾਨੂੰ ਚਾਹੀਦਾ, ਤੇ ਜਿਹਦੇ ਨਾਲ ਕਿ ਚਲੋ ਕੋਈ ਕਿਸੇ ਤਰ੍ਹਾਂ ਦੀ ਬਲੋਕੇਜ ਨਾ ਆਵੇ।
ਜੀ ਜੀ ਜੀ
ਜਦੋਂ ਕੋਈ ਛੋਟੀ ਜਿਹੀ ਬਲੋਕੇਜ ਆਉਂਦੀ ਹੈ ਤੇ ਫਿਰ ਸਾਰੇ ਇਲਾਕੇ ਨੂੰ ਸਫਰ ਕਰਨਾ ਪੈਂਦਾ।
ਜੀ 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 ਜੀ
ਇਸ ਕਰਕੇ ਅਪੀਲ ਆ ਹੱਥ ਜੋੜ ਕੇ ਆਪਣੇ ਲੋਕਾਂ ਨੂੰ ਕਿ ਥੋੜ੍ਹੇ ਅਸੀਂ ਵੀ ਜਾਗਰੂਕ ਹੋਈਏ ਤੇ ਆਪਾਂ ਆਪਣੇ ਮਤਲਬ ਇੱਕ ਚੰਗੇ ਨਾਗਰਿਕ ਹੋਣ ਦਾ ਇੱਕ ਆਪਾਂ ਮਿਸਾਲ ਦਈਏ।
ਠੀਕ ਹੈ। ਭਾਜੀ, ਇੱਕ ਸਵਾਲ ਹੋਰ ਪੁੱਛਾਂਗਾ। ਜਿਹੜਾ ਰੇਲਵੇ ਕ੍ਰੋਸਿੰਗ ਫਾਟਕ, ਸਾਡੇ ਅੰਮ੍ਰਿਤਸਰ 'ਚ ਕਾਫੀ ਜ਼ਿਆਦਾ ਫਾਟਕ ਹੈਗੇ ਆ। ਅਗਰ ਦੇਖਿਆ ਜਾਵੇ ਤਾਂ ਵੈਸਟ ਹਲਕੇ 'ਚ ਹੁਣ ਬਹੁਤ ਜ਼ਿਆਦਾ ਜਿਹੜੀ ਹੈ ਕਿ ਰੇਲਵੇ ਲਾਈਨਾਂ ਦੇ ਉੱਤੇ ਟ੍ਰੈਫਿਕ ਹੋਣੀ ਸ਼ੁਰੂ ਹੋ ਗਈ ਹੈ, ਔਰ ਹਰ ਵਾਰੀ ਕਿਹਾ ਜਾਂਦਾ ਵਾ ਜਦੋਂ ਕਿ ਕੋਈ ਇਲੈਕਸ਼ਨ ਵਗੈਰਾ ਆਉਣੇ ਹੁੰਦੇ ਕਿ ਇਹਨਾਂ ਦੇ ਫਲਾਈਓਵਰ ਬਣਨਗੇ ਜਾਂ ਸਬਵੇ ਬਣਨਗੇ ਜਾਂ ਕੁਝ ਬਣਨਗੇ। ਉਹਦੇ ਬਾਰੇ ਤੁਹਾਡੀ ਕੀ ਰਾਏ ਹੈ?
ਉਹਦੇ ਬਾਰੇ ਜੀ ਰਾਏ ਹੈ ਜੀ ਕਿ ਸਟੇਟ ਗੌਰਮੈਂਟ ਦੇ ਵਿੱਚ ਜਦੋਂ ਕੋਈ ਵੀ ਪੋਲੀਟੀਕਲੀ ਇਹਨੂੰ ਆਪਾਂ ਲੋਕਾਂ ਨਾਲ ਵਾਅਦਾ ਕਰਦੇ ਹਾਂ ਤੇ ਅਸਲ 'ਚ ਨਾ ਇਹਦੇ ਵਿੱਚ ਸੈਂਟਰ ਦੀ ਇਨਵੋਲਵਮੈਂਟ ਹੁੰਦੀ ਹੈ ਜ਼ਿਆਦਾ, ਕਿਉਂਕਿ ਰੇਲਵੇ ਕ੍ਰੋਸਿੰਗ ਦਾ ਜਿਹੜਾ ਹੁੰਦਾ ਹੈ, ਇਹਦੀ ਪਾਸਿੰਗ ਜਿਹੜੀ ਸੈਂਟਰਲ ਰੇਲਵੇ ਮਿਨਿਸਟਰੀ ਤੋਂ ਹੁੰਦੀ ਹੈ।
ਜੀ ਜੀ
ਤੁਹਾਨੂੰ ਯਾਦ ਹੋਵੇਗਾ ਜਦੋਂ ਅ, ਪੰਜ ਪੁਲ ਪਾਸ ਹੋਏ ਸੀ ਤੇ ਉਹ ਅ, ਨਵਜੋਤ ਸਿੰਘ ਸਿੱਧੂ ਜੀ ਕਰਵਾ ਕੇ ਆਏ ਸੀ ਜਦੋਂ ਉਹ ਪਾਸ।
ਕੈਪਟਨ ਸਾਹਿਬ ਨੇ ਉਦੋਂ ਇਲੈਕਟ੍ਰੋਨਿਕ ਰਿਬਨ ਕੱਟਿਆ ਸੀ।
ਹਾਂ ਬਿਲਕੁਲ ਬਿਲਕੁਲ, ਤੇ ਉਹ ਪਿਊਸ਼ ਗੋਇਲ ਜੀ ਉਦੋਂ ਰੇਲ ਮਿਨਿਸਟਰ ਹੁੰਦੇ ਸੀ।
ਜੀ ਜੀ ਜੀ
ਹੁਣ ਮ, ਇੱਕ ਗੱਲ ਮਨ ਚ ਆਉਂਦੀ ਹੈ ਕਿ ਆਪਾਂ ਰੀਅਲਾਈਜ਼ ਕਰਦੇ ਹਾਂ ਕਿ ਹੁਣ ਜਿਸ ਤਰ੍ਹਾਂ ਸਾਡੇ ਇਸ ਟਾਈਮ ਮੌਜੂਦਾ ਜਿਹੜੇ ਮੈਂਬਰ ਆਫ ਪਾਰਲੀਮੈਂਟ ਨੇ, ਬਹੁਤ ਵਧੀਆ ਇਨਸਾਨ ਨੇ, ਬਹੁਤ ਵਧੀਆ, ਮਗਰ ਕਿਤੇ ਨਾ ਕਿਤੇ ਜਿਹੜਾ ਕੰਮ ਰੂਲਿੰਗ ਪਾਰਟੀ ਦਾ ਹੁੰਦਾ, ਕਿਤੇ ਨਾ ਕਿਤੇ ਉਹਦੇ ਵਿੱਚ ਜ਼ਰੂਰ ਆਪਾਂ ਕੁਐਸਚਨ ਮਾਰਕ ਲੱਗ ਜਾਂਦਾ ਕਿ ਜ- ਉੱਪਰ ਸੈਂਟਰ ਸਰਕਾਰ ਜਿਹੜੀ ਹੈ, ਉਹ ਬੀਜੇਪੀ ਦੀ ਹੈ, ਇੱਥੇ ਜੇ ਜਿਹੜੀ ਆਪਣਾ ਮੈਂਬਰ ਆਫ ਪਾਰਲੀਮੈਂਟ ਨੇ, ਉਹ ਦੂਸਰੀ ਪਾਰਟੀ ਦੇ ਨੇ, ਚਾਹੇ ਉਹ ਬਹੁਤ ਅੱਛੇ ਇਨਸਾਨ ਨੇ, ਬਟ ਉਹ ਪੁੱਲ ਪਾਸ ਨਾ ਹੋਣਾ, ਪੈਸਾ ਨਾ ਆਣਾ, ਮਤਲਬ ਇਹ ਵਜ੍ਹਾ ਬਣਦੀਆਂ ਨੇ। ਹੁਣ ਕ- ਕਾਫੀ ਚੀਜ਼ਾਂ ਹੋ ਸਕਦੀਆਂ ਸੀ ਜੇ ਮੈਂਬਰ ਆਫ ਪਾਰਲੀਮੈਂਟ ਇੱਥੇ ਬੀਜੇਪੀ ਦੇ ਚੁਣ ਕੇ ਜਾਂਦੇ। ਇਹ ਮਤਲਬ ਇੱਕ ਪੁੱਲ ਤੇ ਬਹੁਤ ਵੱਡਾ ਕੋਈ ਇਸ਼ੂ ਨਹੀਂ ਹੈ ਇਹ। ਮਤਲਬ ਬ- ਮੈਂ ਤੇ ਮੇਰੀ ਥਿੰਕਿੰਗ ਤੇ ਆ ਕਹਿੰਦੀ ਹੈ ਕਿ ਐਲੀਵੇਟਡ ਰੋਡ ਤੱਕ ਬਣ ਜਾਣੇ ਸੀ ਜੇ ਰੇਲਵੇ ਸਟੇਸ਼ਨ ਤੋਂ ਇੰਡੀਆ ਗੇਟ ਤੱਕ, ਅ, ਮਤਲਬ ਸਾਰੇ ਦੇ ਸਾਰੇ ਚੌਂਕ ਜਿਹੜੇ ਕਵਰ ਹੋ ਜਾਣੇ ਸੀ। ਇਹ ਰੇਲਵੇ ਫਾਟਕ ਇੱਕ ਕੋਟ ਖਾਲਸਾ ਵਾਲਾ ਹੋ ਗਿਆ, ਇੱਕ ਛੇਹਰਟੇ ਵਾਲਾ ਹੋ ਗਿਆ, ਠੀਕ ਹੈ ਜੀ, ਇਹ ਸਾਡਾ ਜਿਹੜਾ ਇੱਕ ਇਸਲਾਮਾਬਾਦ ਵਾਲਾ ਪੁੱਲ ਹੈ, ਇਹ ਤੇ ਉਹਨਾਂ ਲਈ ਕੋਈ ਬਹੁਤੀ ਵੱਡੀ ਕੋਈ ਗੱਲ ਨਹੀਂ ਸੀਗੀ ਇਹਨੂੰ ਇਹਨੂੰ ਦੁਬਾਰਾ ਇਹਨੂੰ ਕਰਕੇ, ਕਿਉਂਕਿ ਲੋਕਾਂ ਕਿਉਂਕਿ ਲੋਕਾਂ ਲਈ ਸੁਵਿਧਾ ਲਈ ਕੋਈ ਚੀਜ਼ ਬਣਾਈ ਜਾਂਦੀ ਹੈ, ਮਗਰ ਜਦੋਂ ਉਹ ਲੋਕਾਂ ਲਈ ਆਹ ਸੁਵਿਧਾ ਬਣ ਜੇ ਨਾ, ਤੇ ਫਿਰ ਗੌਰਮੈਂਟ ਉਹਨੂੰ ਅ, ਅ, ਮਤਲਬ ਠੀਕ ਕਰਨ ਦੇ ਵਿੱਚ ਦੇਰੀ ਨਹੀਂ ਲਗਾਉਂਦੀ।
ਜੀ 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 ਕੀਤਾ ਜਾ ਸਕਦਾ ਸੀ। ਜੀ
ਮਗਰ ਉਹਦੇ ਲਈ ਰੂਲਿੰਗ ਪਾਰਟੀ ਦਾ ਐਮਪੀ ਹੋਣਾ ਜ਼ਰੂਰੀ ਹੈ ਕਿ ਜਿਹੜਾ ਉਸ ਨੂੰ ਪਾਸ ਕਰਵਾ ਕੇ ਦੁਬਾਰਾ ਉਹਦਾ ਉਹਨੂੰ ਉਹਦਾ ਅ, ਕੰਮ ਚਾਲੂ ਕਰਵਾ ਸਕੇ।
ਜੀ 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 ਕਿਉਂਕਿ ਦੇਖਿਆ ਜਾਂਦਾ ਪਿਆ ਨਾ ਹੁਣ ਜਿਸ ਤਰ੍ਹਾਂ ਕਿ ਛੇਹਰਟੇ ਦੇ ਕੋਲ ਵਰਕਸ਼ਾਪ ਵੀ ਬਣ ਚੁੱਕੀ ਹੈ ਰੇਲਵੇ ਦੀ, ਵਾਸ਼ਿੰਗ ਸੈਂਟਰ ਬਣ ਚੁੱਕਾ ਹੈ।
ਜੀ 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 ਜੀ
ਉਹ ਤ- ਤਕਰੀਬਨ ਅੰਮ੍ਰਿਤਸਰ ਦੀ ਜਿੰਨੀਆਂ ਵੀ ਟ੍ਰੇਨਾਂ ਆਉਂਦੀਆਂ, ਸਾਰੀਆਂ ਜਿਹੜੀਆਂ ਉਹ ਉੱਥੇ ਹੁੰਦੀਆਂ। ਉਹ ਮੋਸਟਲੀ ਅਗਰ ਦੇਖਿਆ ਜਾਂਦਾ ਵਾ, ਪੁਤਲੀ ਘਰ ਵਾਲਾ ਫਾਟਕ ਇੱਕ, ਇੱਕ ਛੇਹਰਟੇ ਵਾਲਾ ਫਾਟਕ ਔਰ ਇਸ ਤਰ੍ਹਾਂ ਇੱਕ ਦੋ ਫਾਟਕ ਜਿਹੜੇ ਕੋਟ ਖਾਲਸਾ ਵਾਲਾ ਮੇਨ ਫਾਟਕ, ਜਿੱਥੇ ਕਿ ਲੋਕ ਲੋਕ ਜਿਸ ਤਰ੍ਹਾਂ ਆਉਂਦੇ ਜਾਂਦੇ ਆ ਆਏ ਦਿਨ ਸੋਸ਼ਲ ਮੀਡੀਆ 'ਤੇ ਅਸੀਂ ਵੀਡੀਓ ਵੀ ਵੇਖਦੇ ਆ, ਰੋਂਗ ਸਾਈਡ ਦੇ ਉੱਤੇ ਟੂ ਵੀਲਰ ਵਾਲੇ ਹੋਣ, ਈਵਨ then ਕੋਈ ਜ਼ਿਆਦਾ ਕਾਹਲਾ ਹੈਗਾ, ਫੋਰ ਵੀਲਰ ਵਾਲਾ ਵੀ ਉਸੇ ਸਾਈਡ ਦੇ ਉੱਤੋਂ ਦੀ ਜਿਹੜਾ ਕਿ ਨਿਕਲਦੀ ਕਿ ਮੈਂ ਜਲਦੀ ਨਿਕਲਾਂ।
ਜੀ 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 ਬਿਲਕੁਲ ਜੀ, ਤੁਹਾਡੀ ਇੱਕ ਬਿਲਕੁਲ ਠੀਕ ਗੱਲ ਆ, ਮਗਰ ਮੇਰੀ ਇੱਕ ਅਪੀਲ ਹੈ ਅੱਜ ਪ੍ਰਸ਼ਾਸਨ ਨੂੰ ਕਿ ਕਿਤੇ ਜਦੋਂ ਜਦੋਂ ਕੋਟ ਖਾਲਸਾ ਫਾਟਕ ਬੰਦ ਹੁੰਦਾ, ਮੰਨ ਲਓ ਕਿ ਕੋਈ ਅਣਸੁਖਾਵੀ ਘਟਨਾ ਹੁੰਦੀ ਹੈ, ਤੇ ਸਾਡੇ ਕੋਲ ਰਸਤਾ ਕੀ ਹੈ? ਸਾਡੇ ਇਲਾਕੇ ਦੇ ਵਿੱਚ ਆਉਣਾ ਹੋਵੇ ਕਿਸੇ ਨੇ, ਇੱਥੇ ਤਕਰੀਬਨ ਕੋਈ ਦਸ ਤੋਂ ਪੰਦਰਾਂ ਕਲੋਨੀਆਂ ਆ, ਘੱਟੋ ਘੱਟ ਦੋ ਢਾਈ ਲੱਖ ਦੇ ਕਰੀਬ ਆਬਾਦੀ ਆ।
ਜੀ ਜੀ
ਕੋਈ ਇ- ਕੋਈ ਇਸ ਤਰ੍ਹਾਂ ਦੀ ਘਟਨਾ ਹੁੰਦੀ ਹੈ ਜਿ- ਜਿੱਥੇ ਵੱਡੀ ਗੱਡੀ ਨੇ ਆਉਣਾ ਹੋਵੇ ਤੇ ਕੀ ਕਰੇ ਉੱਥੇ?
ਜੀ ਜੀ ਜੀ
ਕੀ ਕਰਨਗੇ ਲੋਕ? ਕਿਸ ਕਿਹਦੀ ਵੇਟ ਕਰਨਗੇ? ਕਿਸੇ ਮਤਲਬ ਘਟਨਾ ਨੂੰ ਆਪਾਂ ਬਚਾਉਣ ਦੇ ਲਈ ਘੱਟੋ ਘੱਟ ਸਾਨੂੰ ਅਜੇ ਔਰ ਜਿਹੜਾ ਕੋਟ ਖਾਲਸਾ ਵਾਲਾ ਫਾਟਕ ਜਿਹੜਾ ਹੈ, ਉਹ ਚਾਹੇ ਅੰਡਰ ਬ੍ਰਿਜ ਬਣਾਉਣ, ਉਹ ਸਾਨੂੰ ਬਣਾ ਕੇ ਦੇਣ, ਘੱਟੋ ਘੱਟ ਸਾਨੂੰ ਰਾਹਤ ਮਿਲੇ, ਕਿਉਂਕਿ ਸਕੂਲ ਦੇ ਬੱਚੇ ਵਿਚਾਰੇ ਲੇਟ ਹੁੰਦੇ ਆ, ਕੰਮਕਾਰ ਤੇ ਜਾਣ ਵਾਲੇ ਲੋਕ ਲੇਟ ਹੁੰਦੇ ਆ। ਤੇ ਹੁਣ ਆਹ ਸਾਡਾ ਜਿਹੜਾ ਇਸਲਾਮਾਬਾਦ ਵਾਲਾ ਪੁੱਲ ਆ, ਤੇ ਇਹਦੇ ਜਿਹੜੀਆਂ ਇੱਕ ਦੋ ਦੁਕਾਨਾਂ ਨੇ, ਇਹ ਐਕਵਾਇਰ ਕਰੇ ਡਿਪਾਰਟਮੈਂਟ ਜਿਹੜਾ ਪ੍ਰਸ਼ਾਸਨ, ਨਗਰ ਨਿਗਮ ਜਾਂ ਇੰਪਰੂਵਮੈਂਟ ਟਰਸਟ, ਤੇ ਸਾਨੂੰ ਲੋਕਾਂ ਨੂੰ ਰਾਹਤ ਦੇਵੇ।
ਸ਼ਰਮਾ ਜੀ, ਇੱਕ ਸਵਾਲ, ਜਿਸ ਤਰ੍ਹਾਂ ਤੁਹਾਨੂੰ ਪਤਾ ਵਾ ਸਾਡੇ ਅੰਮ੍ਰਿਤਸਰ ਦੇ ਵਿੱਚ ਇੱਕ ਪੁਲ ਪੁਲ ਸੀ ਜਿਹੜਾ ਕਿ ਸ਼ਹਿਰ ਨੂੰ, ਅੰਦਰੂਨ ਹਿੱਸੇ ਨੂੰ ਔਰ ਸ਼ਹਿਰ ਦੇ ਬਾਹਰਲੇ ਹਿੱਸੇ ਨੂੰ ਜੋੜਦਾ ਸੀ, ਰਿਗੋ ਬ੍ਰਿਜ, ਜਿਹੜਾ ਉੱਨੀ ਸੌ ਪੰਜ ਦੇ ਵਿੱਚ ਬਣਿਆ ਸੀ ਅੰਗਰੇਜ਼ਾਂ ਦੇ ਟਾਈਮ ਤੇ, ਤੇ ਜਿਹਦੀ ਬੁਨਿਆਦ ਰੱਖੀ ਗਈ ਸੀ ਤਕਰੀਬਨ ਉੱਨੀ ਸੌ ਪਚਵੰਜਾ ਤੱਕ।
ਬਿਲਕੁਲ। ਬਿਲਕੁਲ। ਜੀ।
ਪਰ ਉਹ ਪੁਲ ਉਸ ਟਾਈਮ ਦਾ ਬਣਿਆ ਸੀ ਜਿਹੜਾ ਕਿ ਸੌ ਸਾਲ ਤੋਂ ਉੱਪਰ, ਇੱਕ ਸੌ ਬਾਰਾਂ ਤੇਰਾਂ ਸਾਲ ਬਾਅਦ ਉਹਨੂੰ ਜਿਹੜਾ ਕਿ ਡਿਸਮੈਂਟਲ ਕੀਤਾ ਗਿਆ, ਤਾਂ ਦੁਬਾਰਾ ਬਣਾਉਣ ਦੀ ਤਿਆਰੀ ਕੀਤੀ ਗਈ।
ਜੀ।
ਉਹ ਵੀ ਜਿਹੜੀ ਤਿਆਰੀ ਹੈ, ਚਲੋ ਕਾਫੀ ਜ਼ਿਆਦਾ ਪੋਲੀਟੀਸ਼ੀਅਨਸ ਹੋਈ, ਉਹ ਵੀ ਪੁਲ ਦੇ ਉੱਤੇ ਵੀ ਕਈ ਚੀਜ਼ਾਂ, ਕਈ ਸਮਾਜ ਸੇਵੀ ਸੰਸਥਾਵਾਂ ਨੇ ਵੀ ਆਵਾਜ਼ ਚੁੱਕੀ, ਈਵਨ then ਕਿ ਉਹ ਪੁਲ ਨੂੰ ਡਿਸਮੈਂਟਲ ਕਰਨ ਦੇ ਲਈ ਕੈਂਡਲ ਮਾਰਚ ਵੀ ਕੱਢੇ ਗਏ। ਪਰ ਚਲੋ ਉਹ ਹੋ ਗਿਆ, ਸਾਰਾ ਕੁਝ ਹੋ ਗਿਆ, ਪਰ ਉਹ ਪੁਲ ਬਣਨ ਦਾ ਸਮਾਂ ਵੀ ਨਜ਼ਦੀਕ ਆ ਗਿਆ ਕਿ ਜਦੋਂ ਦੀ ਕਿ ਹੁਣ ਕਿ ਓਪਨਿੰਗ ਹੋਣੀ ਪੁਲ ਦੀ। ਪਰ ਪੁਲ ਤੇ ਦੇਖਿਆ ਜਾਂਦਾ ਕਿ ਹਾਲੇ ਤੱਕ ਵੀ ਜਿਹੜਾ ਪੁਲ ਉਹ ਉਹ ਕਛੂਆ ਚਾਲ ਦੇ ਨਾਲ ਉਹ ਉਸ ਤਰ੍ਹਾਂ ਦੇ ਉਸ ਤਰ੍ਹਾਂ ਹੀ ਪਿਆ ਵਾ।
ਬਿਲਕੁਲ ਜੀ, ਉਹ ਪੁਲ ਤੇ ਇਹ ਮਤਲਬ ਜਿਹੜਾ ਰੋਲ ਪਲੇ ਕਰਦਾ ਹੈ ਅੰਦਰੂਨੀ ਸ਼ਹਿਰ ਨੂੰ ਜੀਟੀ ਰੋਡ ਨਾਲ ਜੋੜਨ ਦਾ, ਇੱਕ ਰੀੜ੍ਹ ਦੀ ਹੱਡੀ ਹੁੰਦੀ ਨਾ ਜਿਸ ਤਰ੍ਹਾਂ ਸਾਡੇ ਸਰੀਰ ਦੇ ਵਿੱਚ, ਉਹ ਰੋਲ ਪਲੇ ਕਰਦਾ ਹੈ।
ਜੀ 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 ਜੀ
ਤੇ ਕਿਤੇ ਨਾ ਕਿਤੇ ਮੈਂ ਅੱਜ ਨਾ ਇੱਕ ਦਿਲੋਂ ਇੱਕ ਰਿਕੁਐਸਟ ਕਰਨਾ ਚਾਹੁੰਦਾ, ਸਾਡੇ ਬੜੇ ਹੀ ਵਧੀਆ ਸਾਡੇ ਸ਼ਹਿਰ ਦੇ ਡੀ ਸੀ ਨੇ ਸਾਕਸ਼ੀ ਸਾਹਨੀ ਜੀ ਜੀ ਉਹ ਥੋੜ੍ਹਾ ਜਿਹਾ ਇਹਦੇ 'ਤੇ ਧਿਆਨ ਦੇ ਕੇ ਇਹਨੂੰ ਜਲਦੀ ਤੋਂ ਜਲਦੀ ਲੋਕਾਂ ਨੂੰ ਸਮਰਪਿਤ ਕਰਨ ਕਿ ਤਾਂ ਜੋ ਕਿ ਜਿਹੜਾ ਲੋਕਾਂ ਨੂੰ ਬਹੁਤ ਵੱਡੀ ਰਾਹਤ ਮਿਲਣੀ ਇਹਦੇ ਨਾਲ।
ਸੱਤਰ ਤੋਂ ਅੱਸੀ ਪਰਸੈਂਟ ਟ੍ਰੈਫਿਕ ਕੰਟਰੋਲ ਹੋ ਜਾਂਦੀ ਹੈ।
ਬਿਲਕੁਲ ਜੀ ਬਿਲਕੁਲ। ਜਦੋਂ ਮੰਨ ਲਓ ਕਿ ਜੇ ਇਸਲਾਮਾਬਾਦ ਵਾਲਾ ਪੁਲ ਆਪਣਾ ਰੇਲਵੇ ਫਾਟਕ ਬੰਦ ਹੋਏਗਾ ਤੇ ਲੋਕਾਂ ਕੋਲ ਆਪਸ਼ਨ ਹੋਏਗੀ ਕਿ ਉਹ ਉਹ ਪੁਲ ਦੇ ਜ਼ਰੀਏ ਲੋਕ ਜਾ ਸਕਣਗੇ ਤੇ ਲੋਕਾਂ ਨੂੰ ਬਹੁਤ ਵੱਡੀ ਰਾਹਤ ਹੋਏਗੀ।
ਜੀ ਜੀ
ਜਿਹੜੀ ਵੀ ਕੰਪਨੀ ਇਹਨੂੰ ਬਣਾ ਰਹੀ ਹੈ, ਉਹਨੂੰ ਇਹ ਕੋਈ ਨਾ ਕੋਈ ਇਹਨਾਂ ਦਾ ਸਮਾਂ ਇਹਨੂੰ ਕੋਈ ਇਹਨਾਂ ਨੂੰ ਟਾਈਮ ਦੇਣ ਕਿ ਕੋਈ ਇਹਨਾਂ ਨੂੰ ਮਤਲਬ ਆਦੇਸ਼ ਦੇ।
ਕਿ ਇੰਨੀ ਦੇਰ ਤੱਕ, ਦੋ ਸਾਲ ਦਾ ਟਾਈਮ ਸੀ I think ਇਹ ਪੁਲ ਨੂੰ ਤਿਆਰ ਹੁੰਦਾ।
ਹਾਂ ਹਾਂ, ਤੇ ਹੁਣ ਲਗਭਗ ਜਿਸ ਤਰੀਕੇ ਨਾਲ ਇਹ ਕਛੂਆ ਚਾਲ ਦੇ ਤਰੀਕੇ ਨਾਲ ਚੱਲ ਕੰਮ ਹੋ ਰਿਹਾ, ਮਤਲਬ ਇਸ ਤਰੀਕੇ ਨਾਲ ਤੇ ਲੱਗਦਾ ਕਿ ਅਗਲੇ ਦੋ ਸਾਲ ਵੀ ਇਹ ਕੰਮ ਨਹੀਂ ਪੂਰਾ ਹੋਣਾ। ਮਗਰ ਮੇਰੀ ਅਪੀਲ ਆ ਕਿ ਮੇਰੀ ਵੀਡੀਓ ਕਿਸੇ ਤਰ੍ਹਾਂ ਮੈਡਮ ਜੀ ਤੱਕ ਪਹੁੰਚੇ। ਸਾਡੇ ਡੀਸੀ ਮੈਮ ਨੇ ਬਹੁਤ ਹੀ ਵਧੀਆ ਔਰ ਬੜੇ ਹੀ ਕੋਆਪਰੇਟ ਕਰਨ ਵਾਲੇ ਹਰ ਚੀਜ਼ ਦੇ ਵਿੱਚ। ਉਹ ਇਹ ਚੀ ਜਿਹੜੀ ਵੀ ਕੰਪਨੀ ਇਹਨੂੰ ਬਣਾ ਰਹੀ ਹੈ, ਜਿਹੜੇ ਵੀ ਕੰਟਰੈਕਟਰ ਕੋਲ ਹੈ ਹੈਗਾ ਕੰਟਰੈਕਟ ਹੈ, ਉਹ ਸ਼ਹਿਰ ਦੀ ਮਤਲਬ ਇੱਕ ਬੜੀ ਮੁੱਖ ਸਮੱਸਿਆ ਨੂੰ ਧਿਆਨ ਵਿੱਚ ਰੱਖਦੇ ਹੋਏ ਤੇ ਤੇ ਸਾਡੀ ਵੈਸਟ ਹਲਕੇ ਦੀ ਸਮੱਸਿਆ ਨੂੰ ਧਿਆਨ ਰੱਖਦੇ ਹੋਏ ਕਿ ਇਹ ਵੈਸਟ ਹਲਕੇ ਦੀ ਇੱਕ ਆਪਸ਼ਨ ਹੋ ਜੂਗੀ ਸਾਡੇ ਕੋਲ ਕਿ ਇਸਲਾਮਾਬਾਦ ਵਾਲਾ ਜੇ ਫਾਟਕ ਬੰਦ ਹੋਏਗਾ ਤੇ ਸਾਡੇ ਕੋਲ ਆਪਸ਼ਨ ਆ ਕਿ ਅਸੀਂ ਜੇ ਇੱਧਰ ਜਾਣਾ ਵਾ ਆਪਣਾ ਰੇਲਵੇ ਸਟੇਸ਼ਨ ਸਾਈਡ ਤੇ, ਸਾਡੇ ਕੋਲ ਆਪਸ਼ਨ ਹੋ ਜਾਏਗੀ ਕਿ ਆਰਾਮ ਨਾਲ ਅਸੀਂ ਪੁਲ ਚੜ੍ਹ ਕੇ ਅਸੀਂ ਉੱਥੇ ਜਾ ਸਕੀਏ।
ਠੀਕ ਹੈ। ਤਾਂ ਐਸੀ ਸਾਡੇ ਚੈਨਲ ਦੇ ਉੱਤੇ ਜਿਹੜੇ ਆਏ ਅੱਜ ਸਾਡੇ ਸਟੂਡੀਓ ਦੇ ਵਿੱਚ ਸਾਡੇ ਗੁਲਸ਼ਨ ਸ਼ਰਮਾ ਜੀ, ਸਮਾਜ ਸੇਵੀ ਹੈ, ਉਹਦੇ ਨਾਲ ਧਰਮ ਕਰਨ ਦੇ ਕੰਮ ਵੀ ਕਰਦੇ ਆ, ਤਾਂ ਕੁਛ ਰਾਜਨੀਤੀ ਨਾਲ ਵੀ ਜੁੜੇ ਹੋਏ ਨੇ, ਤੇ ਉਹਨਾਂ ਵੱਲੋਂ ਅੱਜ ਸ਼ਹਿਰ ਦੇ ਕੁਛ ਮੁੱਦੇ ਸੀ ਜਿੱਥੇ ਗੁਫ਼ਤਗੂ ਕੀਤੀ ਗਈ। ਤਾਂ ਇੱਥੇ ਖਬਰ ਜਿਹੜੀ ਹੈ ਖਤਮ ਕਰਦੇ ਪਏ। ਮੇਰੇ ਨਾਲ ਮੇਰਾ ਸਹਿਯੋਗੀ ਮਨਦੀਪ ਸਿੰਘ ਔਰ ਮੈਂ ਤੁਹਾਡਾ ਆਪਣਾ ਦੋਸਤ ਐਂਡ ਹੋਸਟ ਅਜੇ ਸ਼ਿੰਗਾਰੀ। ਜੈ ਹਿੰਦ, ਮੇਰਾ ਭਾਰਤ ਮਹਾਨ।